ਹਾਰਦਿਕ ਸਵਾਗਤ ਹੈ ਜੀ ਪ੍ਰੋਗਰਾਮ Heere Punjab De ਵਿੱਚ ਤੇ ਮੈਂ ਤੁਹਾਡਾ ਆਪਣਾ happy randev. ਤੇ ਦੋਸਤੋ, ਅੱਜ ਦਾ ਪ੍ਰੋਗਰਾਮ ਥੋੜਾ ਜਿਹਾ ਖਾਸ ਆ। ਖਾਸ ਇਸ ਕਰਕੇ ਹੈ ਕਿ ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ, ਅਸੀਂ ਪੰਜਾਬ ਤੋਂ, ਇੰਡੀਆ ਤੋਂ ਬਾਹਰ ਸ਼ੂਟ ਕਰ ਰਹੇ ਹਾਂ ਤੇ ਮੈਂ ਇਸ ਵੇਲੇ ਹੈਗਾ ਜੀ ਮਲੇਸ਼ੀਆ ਦੇ ਵਿੱਚ, ਕੁਆਲਾਲੰਪੁਰ ਸ਼ਹਿਰ ਦੇ ਵਿੱਚ। ਤੇ ਕੁਆਲਾਲੰਪੁਰ ਸ਼ਹਿਰ ਦੇ ਵਿੱਚ ਮੈਂ ਤੁਹਾਨੂੰ ਮਿਲਾਉਣ ਲੱਗਾ ਜੀ ਪੰਜਾਬ ਦੇ ਬਹੁਤ ਹੀ ਪ੍ਰਸਿੱਧ ਗੀਤਕਾਰ, ਜਿਨ੍ਹਾਂ ਨੇ ਬਹੁਤ ਹੀ ਖੂਬਸੂਰਤ ਗੀਤ ਲਿਖੇ ਨੇ ਔਰ ਬਹੁਤ ਖੂਬਸੂਰਤ ਗਾਇਕਾਂ ਨੇ ਉਹਨਾਂ ਨੂੰ ਗਾਇਆ ਹੈ। ਔਰ ਆਪਣੇ ਵਿਦੇਸ਼ ਦੇ ਵਿੱਚ ਰਹਿੰਦੇ ਹੋਏ ਆਪਣੀ ਰੋਜੀ ਰੋਟੀ ਕਮਾਉਣ ਦੇ ਨਾਲ ਨਾਲ, ਆਪਣਾ ਕਾਰੋਬਾਰ ਕਰਨ ਦੇ ਨਾਲ ਨਾਲ ਗੀਤਕਾਰੀ ਦੇ ਵਿੱਚ ਔਰ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਨੇ। ਤੇ ਮੈਂ ਤੁਹਾਨੂੰ ਮਿਲਾਉਣ ਲੱਗਾ ਜੀ ਦੁਆਬੇ ਦੇ ਬਹੁਤ ਹੀ ਪ੍ਰਸਿੱਧ ਗੀਤਕਾਰ pammi Dhogrhi Wala ਜੀ ਨੂੰ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਸਵਾਗਤ। ਤੁਸੀਂ ਸਾਡੇ ਕੋਲ ਇੱਥੇ ਕੁਆਲਾਲੰਪੁਰ ਆਏ, ਤੁਹਾਡਾ ਬਹੁਤ ਬਹੁਤ ਸਤਿਕਾਰ ਤੇ ਧੰਨਵਾਦ। ਤੇ ਸਾਰੀ ਟੀਮ ਤੁਹਾਡੀ ਨੂੰ ਮੇਰੇ ਵੱਲੋਂ ਦਿਲੋਂ ਸਤਿਕਾਰ, ਮੁਹੱਬਤ, ਸਭ ਕੁਝ। ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਦੁਬਾਰਾ ਵੀ ਸਤਿਕਾਰ ਜੀ।
ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਹਾਂਜੀ।
ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਪ੍ਰੋਗਰਾਮ Heere Punjab De ਵਿੱਚ। ਤੇ ਪੰਮੀ ਜੀ, ਤੁਹਾਡੇ ਕਾਫੀ ਗੀਤ ਪੰਜਾਬੀ ਸਰੋਤਿਆਂ ਨੇ ਤੁਹਾਡੇ ਲਿਖੇ ਹੋਏ ਵੱਖ-ਵੱਖ ਗਾਇਕਾਂ ਦੀਆਂ ਆਵਾਜ਼ਾਂ ਦੇ ਵਿੱਚ ਸੁਣੇ ਹਨ।
ਹਾਂਜੀ।
ਤੁਹਾਡਾ ਨਾਮ pammi Dhogrhi Wala ਦੇ ਲੋਕ ਜਾਣਦੇ ਨੇ, ਲੇਕਿਨ ਇੱਕ ਜਗਿਆਸਾ ਹਰ ਬੰਦੇ ਦੇ ਮਨ ਦੇ ਵਿੱਚ ਪੈਦਾ ਹੁੰਦੀ ਹੈ, pammi Dhogrhi Wala ਹੈ, ਮਤਲਬ ਤੁਹਾਡੇ ਪਿਛੋਕੜ ਬਾਰੇ ਜਾਣਨ ਦੀ ਹਰ ਇੱਕ ਦੇ ਵਿੱਚ ਇੱਕ ਨਾ ਇੱਛਾ ਹੁੰਦੀ ਹੈ। ਸੋ ਇਹ ਧੋਗੜੀ ਕੀ ਤੁਹਾਡਾ ਪਿੰਡ ਹੈ ਜੀ?
ਜੀ ਹਾਂ, ਮੇਰਾ ਪਿੰਡ ਆ ਧੋਗੜੀ, ਜਲੰਧਰ ਤੋਂ 6 ਕਿਲੋਮੀਟਰ ਦੂਰ ਆ।
ਅੱਛਾ ਜੀ।
ਅਲਾਉਪੁਰ ਲਾਗੇ ਪੈਂਦਾ, ਸਿਕੰਦਰਪੁਰ ਲਾਗੇ ਪੈਂਦਾ, ਜੰਡੂ ਸਿੰਘਾ ਲਾਗੇ ਪੈਂਦਾ, ਜਿੱਥੋਂ ਤੋਂ ਚਰਨਜੀਤ ਜੋਗੀ ਬਹੁਤ ਪ੍ਰਸਿੱਧ ਗੀਤਕਾਰ ਨੇ, ਚਰਨਜੀਤ ਜੋਗੀ।
ਜੀ ਜੀ। ਜੀ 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 ਜੀ, ਜੋਗੀ ਸਾਹਿਬ, ਠੀਕ ਹੈ।
ਹਾਂ
ਮਤਲਬ ਜਲੰਧਰ ਤੋਂ ਆਪਾਂ ਕਹਿ ਸਕਦੇ ਹਾਂ ਪਠਾਨਕੋਟ ਰੋਡ ਤੇ ਆਸ-ਪਾਸ ਤੁਹਾਡਾ ਧੋਗੜੀ ਪਿੰਡ ਹੈ।
ਜੀ ਹਾਂ, ਜੀ ਜੀ ਜੀ।
ਤੇ ਪੰਮੀ ਫਿਰ ਤੁਹਾਡਾ ਪੂਰਾ ਨਾਮ?
ਪਰਮਜੀਤ ਸਿੰਘ ਪੰਮੀ, pammi Dhogrhi Wala, ਆਪਣਾ ਨਿੱਕ ਨਾਮ ਰੱਖਿਆ pammi Dhogrhi Wala ਜੀ।
Paramjit Singh Pammi. Pammi Dhogrhi ਵਾਲੇ ਦੇ ਨਾਮ ਤੋਂ ਤੁਸੀਂ ਅੱਛਾ ਲਿਖਣਾ ਸ਼ੁਰੂ ਕੀਤਾ ਹੈ।
ਹਾਂਜੀ ਜੀ।
ਤੇ ਪੰਮੀ ਜੀ, ਫਿਰ ਕਿਹੜੀ ਉਮਰ ਸੀਗੀ ਜਦੋਂ ਤੁਹਾਨੂੰ ਲੱਗਾ ਕਿ ਮੈਂ ਗੀਤਕਾਰ ਬਣਨਾ?
ਹਾਂ, ਇਹ ਵੀ ਬਹੁਤ ਵਧੀਆ ਇੱਕ ਤੁਹਾਡਾ ਸਵਾਲ ਆ।
ਜੀ।
ਮੈਂ 88 ਦੇ ਵਿੱਚ ਹੰਸਰਾਜ ਭਾਈ ਦੀ ਕੈਸਟ ਆਈ ਸੀ, ਆਸ਼ਕਾਂ ਦੀ ਕਾਹਦੀ ਜ਼ਿੰਦਗੀ।
ਕਾਹਦੀ ਜ਼ਿੰਦਗੀ, ਹਾਂਜੀ।
ਉਹਦੇ ਵਿੱਚ ਗੀਤ ਇੱਕ ਸੀਗਾ ਮੁੰਡੇ ਦਾ, ਤੇ ਉਹ ਸਾਡੇ ਪਿੰਡ ਦੇ ਮੁੰਡੇ ਨੇ ਕਿਹਾ ਕਿ ਇਹ ਗੀਤ ਮੇਰਾ ਆ, ਤਲਵਿੰਦਰ ਢਿੱਲੋਂ ਦਾ ਸੀਗਾ। ਹਾਲਾਂਕਿ ਉਹਦਾ ਨਹੀਂ ਸੀਗਾ, ਉਹਦੇ ਮਜ਼ਾਕ ਨੂੰ ਕਹਿ ਦਿੱਤਾ, ਕਹਿੰਦਾ ਮੇਰਾ ਲਿਖਿਆ ਗੀਤ ਆ।
ਜੀ ਜੀ। ਅੱਛਾ।
ਉਹ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਯਾਰ ਇਹ ਜੇ ਲਿਖ ਸਕਦਾ, ਆਪਾਂ ਕਿਉਂ ਨਹੀਂ ਲਿਖ ਸਕਦੇ ਹਾਂ।
ਮੈਂ ਕਿਉਂ ਨਹੀਂ ਲਿਖ ਸਕਦਾ?
ਮੈਂ ਵੀ ਘਰ ਆ ਗਿਆ, ਫਿਰ ਟਰਾਈ ਕਰਨੀ ਸ਼ੁਰੂ ਕਰਤੀ, ਫਿਰ ਮੈਂ ਲਿਖਣਾ ਸ਼ੁਰੂ ਕੀਤਾ, ਫਿਰ ਹੌਲੀ ਹੌਲੀ ਲਿਖਣਾ ਸ਼ੁਰੂ ਕਰਤਾ।
ਜੀ।
ਫਿਰ ਜਦੋਂ ਇਹ ਇੱਕ ਦੂਜੇ ਮੁੰਡੇ ਨਾਲ ਗੀਤਕਾਰਾਂ, ਜਿਹੜੇ ਪਿੰਡ ਦੇ ਮੁੰਡੇ ਗੀਤ ਲਿਖਦੇ ਆ, ਆਪਾਂ ਉਹਨਾਂ ਨਾਲ ਮਿਲਦੇ ਮੁਲਦੇ ਰਹੇ।
ਜੀ ਜੀ। ਜੀ।
ਫਿਰ ਉਹ ਕਹਿੰਦੇ ਇੱਥੇ ਤੇਰੀ, ਮਤਲਬ ਦੱਸਦੇ ਰਹੇ ਵੀ ਇੱਥੇ ਆਹ ਕੁਛ ਕਰ, ਇੱਥੇ ਆਹ ਕੁਛ ਕਰ।
ਜੀ।
ਫਿਰ ਹੌਲੀ ਹੌਲੀ ਮੈਂ ਗੀਤ ਲਿਖਦਿਆਂ ਲਿਖਦਿਆਂ ਇੱਕ ਸਾਹਿਤ ਸਭਾ ਹੁਸ਼ਿਆਰਪੁਰ ਦੀ, ਮੈਂ ਉਹਨਾਂ ਨਾਲ ਜੁਆਇਨ ਕਰ ਲਿਆ।
ਜੀ। ਅੱਛਾ ਜੀ।
ਉਹਨਾਂ ਦੇ ਵਿੱਚ ਪ੍ਰੋਫੈਸਰ ਸੀਗੇ ਕੁਲਤਾਰ ਸਿੰਘ ਕੁਲਤਾਰ, ਉਹਨਾਂ ਅਜੀਤ ਅਖਬਾਰ ਦੇ ਵਿੱਚ ਹਮੇਸ਼ਾ ਲਿਖਦੇ ਹੁੰਦੇ ਸੀਗੇ।
ਹਾਂਜੀ।
ਮੇਰਾ ਕਿਸੇ ਨਾ ਕਿਸੇ ਨੇ ਉਹਨਾਂ ਨਾਲ ਮੇਲ ਕਰਾਤਾ ਜੀ ਕੁਲਤਾਰ ਸਿੰਘ ਉਹਨਾਂ ਨਾਲ। ਮੈਂ ਉਹਨਾਂ ਕੋਲ ਗਿਆ।
ਕੁਲਤਾਰ ਸਿੰਘ ਹੋਣਾ ਨਾਲ। ਜੀ।
ਅਸਲੀ ਜਿਹੜੀ ਮੈਨੂੰ ਗੀਤਕਾਰੀ ਦੀ ਲਾਈਨ ਤੇ ਪਾਉਣ ਵਾਲੇ ਕੁਲਤਾਰ ਸਿੰਘ ਕੁਲਤਾਰ ਜੀ ਆ, ਕਿਉਂਕਿ ਜਦੋਂ ਮੈਂ ਲਿਖਦਾ ਸੀ ਕੁਝ, ਉਹਨਾਂ ਨੂੰ ਜਾ ਕੇ ਸੁਣਾਉਂਦਾ ਸੀਗਾ ਸੰਡੇ ਸੰਡੇ।
ਵਾਹ ਜੀ ਵਾਹ। ਜੀ।
ਤਾਂ ਉਹਨਾਂ ਦੀ ਇੱਕ ਨਾ ਉਦੋਂ ਆਈ ਸੀ ਕਿਤਾਬ ਬਹੁਤ ਸ਼ਾਨਦਾਰ, ਚੋ ਦੀਆਂ ਛੱਲਾਂ।
ਜੀ।
ਉਹਦੇ ਵਿੱਚ ਬਹੁਤ ਸਾਰੇ ਮਤਲਬ ਕਵੀਆਂ ਦੀਆਂ, ਗੀਤਕਾਰਾਂ ਦੀਆਂ ਵਿੱਚ ਰਚਨਾਵਾਂ ਸੀਗੀਆਂ। ਉਹਨਾਂ ਮੈਨੂੰ ਕਿਤਾਬ ਦਿੱਤੀ, ਕਹਿੰਦੇ ਪਰਮਜੀਤ ਕਿਤਾਬ ਪੜ੍ਹ, ਫਿਰ ਮੇਰੇ ਕੋਲ ਆਈ।
ਹਾਂਜੀ। ਜੀ। ਅੱਛਾ ਜੀ।
ਫਿਰ ਮੈਂ ਕਿਤਾਬ ਪੜ੍ਹੀ। ਉਦੋਂ ਹੁਸ਼ਿਆਰਪੁਰ ਤੋਂ ਮੈਂ ਜੰਡ ਸਿੰਘ ਤੱਕ ਆਉਂਦਿਆਂ ਆਉਂਦਿਆਂ ਉਹ ਸਾਰੀ ਕਿਤਾਬ ਪੜ੍ਹਤੀ।
ਵਾਹ, ਕਿਆ ਜਗਿਆਸਾ ਸੀਗੀ ਤੁਹਾਡੀ।
ਹਾਂਜੀ ਹਾਂਜੀ, ਪੜ੍ਹ ਕੇ ਫਿਰ ਮੈਂ ਘਰੇ ਆਇਆ, ਫਿਰ ਮੈਂ ਗੀਤ ਲਿਖਿਆ ਇੱਕ।
ਜੀ।
ਉਸ ਵਕਤ ਉਹ ਗੀਤ ਮੈਂ ਨਾ ਲਿਖਣ ਦੇ ਪਹਿਲੇ ਮੇਰੇ ਇੱਕ ਡੈਡੀ ਨੇ ਮੈਨੂੰ ਇੱਕ ਸ਼ੇਅਰ ਸੁਣਾਇਆ ਸੀਗਾ।
ਜੀ।
ਸ਼ੇਅਰ ਉਹ ਮੇਰੇ ਦਿਮਾਗ ਦੇ ਵਿੱਚ ਬਹੁਤ ਬੈਠਾ ਹੋਇਆ ਸੀਗਾ।
ਜੀ।
ਉਹ ਸ਼ੇਅਰ ਚੱਕ ਕੇ ਮੈਂ ਲਿਖ ਕੇ ਤਾਂ ਫਿਰ ਮੈਂ ਗਾਣਾ ਲਿਖਤਾ।
ਜੀ।
ਦੁਨੀਆ ਦੇ ਮਾਲਕਾ ਇਹ ਦੁਨੀਆ ਤੇਰੀ ਨਿੱਤ ਨਵੇਂ ਤਮਾਸ਼ੇ ਕਰਦੀ, ਅੱਗੇ ਸੀ ਇੱਜ਼ਤਾਂ ਲਈ ਮਰਦੀ ਤੇ ਹੁਣ ਪੈਸੇ ਖਾਤਰ ਮਰਦੀ।
ਜੀ। ਪੈਸੇ ਖਾਤਰ ਮਰ।
ਭਾਈਆਂ ਦੇ ਨੇ ਵੈਰੀ ਭਾਈ, ਯਾਰੀ ਇੱਥੇ ਕਿਸ ਨਿਭਾਈ, ਕਰਦਾ ਦਿਲੋਂ ਨਾ ਕੋਈ ਪਿਆਰ ਦੁਨੀਆ ਮਤਲਬ ਦੀ, ਨਾ ਕੋਈ ਸੱਚਾ ਬੇਲੀ ਯਾਰ ਦੁਨੀਆ ਮਤਲਬ ਦੀ, ਨਾ ਕੋਈ ਸੱਚਾ ਬੇਲੀ ਯਾਰ ਦੁਨੀਆ ਮਤਲਬ ਦੀ।
ਵਾਹ। ਹੂੰ। ਵਾਹ। ਮਤਲਬ ਦੀ।
ਖੰਭ ਲਗਾ ਕੇ ਉੜ ਗਏ ਰਿਸ਼ਤੇ ਭੈਣਾਂ ਅਤੇ ਭਰਾਵਾਂ ਦੇ, ਵਗਦੇ ਅਥਰੂ ਦੇਖ ਸਕਣ ਨਾ ਪੁੱਤਰ ਸਕੀਆਂ ਮਾਵਾਂ ਦੇ।
ਜੀ। ਹੂੰ। ਜੀ।
ਘਰ ਨੂੰ ਲੁੱਟਦੇ ਆਪ ਮੁਹਾਰੇ ਘਰ ਦੇ ਚੌਕੀਦਾਰ ਦੁਨੀਆ ਮਤਲਬ ਦੀ, ਨਾ ਕੋਈ ਸੱਚਾ ਬੇਲੀ ਯਾਰ ਦੁਨੀਆ ਮਤਲਬ ਦੀ।
ਹੂੰ। ਮਤਲਬ ਦੀ, ਵਾਹ ਜੀ।
ਮਹਾਰਾਜ ਇਹ ਗੀਤ ਮੈਂ ਉਹਨਾਂ ਨੂੰ ਸੁਣਾਇਆ ਜਾ ਕੇ, ਉਹਨਾਂ ਨੇ ਫਿਰ ਮੈਨੂੰ ਥਾਪੜਾ ਦਿੱਤਾ, ਕਹਿੰਦੇ ਚੱਲ ਹੁਣ।
ਜੀ। ਵੀ ਬਹੁਤ ਵਧੀਆ ਲਿਖਿਆ ਤੁਸੀਂ।
ਹਾਂਜੀ ਹਾਂ, ਫਿਰ ਮੈਂ ਲਿਖਦਾ ਰਿਹਾ, ਲਿਖਦਾ ਹੌਲੀ ਹੌਲੀ। ਫਿਰ ਇੱਕ ਆਪਣੇ ਉਦੋਂ ਸੈਡ Song ਦਾ ਬੜਾ ਰਿਵਾਜ ਸੀਗਾ।
ਹਾਂਜੀ, ਉਦੋਂ ਸੈਡ Song ਚੱਲਦੇ ਸੀਗੇ।
ਹਾਂ, ਹਰਵਿੰਦਰ ਟਾਂਡੀ ਸੀ ਜੀ, ਟਾਂਡੇ ਦੇ ਲਾਗੇ ਪਿੰਡ ਹੈ ਟਾਂਡੀ, ਉੱਥੇ ਦਾ।
ਜੀ। ਜੀ ਜੀ, ਹਾਂ, ਤੁਹਾਡੇ ਹਾਂਜੀ ਹਾਂਜੀ।
ਫਿਰ ਮੈਂ ਉਹਨੂੰ ਮਿਲਣਾ ਸ਼ੁਰੂ ਕੀਤਾ, ਕਿਉਂਕਿ ਮੈਂ ਵੀ ਸੈਡ Song ਲਿਖਣੇ ਸ਼ੁਰੂ ਕਰਤੇ, ਕਿਉਂਕਿ ਚੱਲਣ ਇੱਦਾਂ ਦਾ ਚੱਲਦਾ ਸੀਗਾ।
ਜੀ। ਜੀ। ਜੀ।
ਫਿਰ ਮੈਂ ਉਹਦੇ ਕੋਲ ਜਾਂਦਾ ਰਿਹਾ। ਫਿਰ ਉਹਨਾਂ ਨੇ ਮੇਰੇ ਗੀਤ ਰਿਕਾਰਡ ਤਾਂ ਨਹੀਂ ਕਰਾਏ, ਲੈ ਕੇ ਰੱਖ ਲਏ।
ਜੀ।
ਉਹ ਕਹਿੰਦਾ ਸੀ ਵੀ ਥੋੜ੍ਹਾ ਖਰਚਾ ਕਰ, ਪਰ ਆਪਾਂ ਖਰਚਾ ਕਰਨ ਜੋਗੇ ਹੈ ਨਹੀਂ ਸੀ ਭਾਜੀ ਉਸ ਵਕਤ।
ਜੀ। ਜੀ ਜੀ। ਹੂੰ।
ਹੁਣ ਤਾਂ ਕਰ ਸਕਦੇ, ਉਦੋਂ ਨਹੀਂ ਸੀ ਕਰ ਸਕਦੇ, ਕਿਉਂਕਿ ਉਹ ਸਮਾਂ ਇੱਦਾਂ ਦਾ ਸੀਗਾ।
ਜੀ ਜੀ ਜੀ।
ਫਿਰ ਜਿਸ ਕਰਕੇ ਇਹ ਕੰਮ ਰਹਿ ਗਿਆ।
ਅੱਛਾ ਪੰਮੀ ਜੀ। ਹਾਂਜੀ, ਅੱਛਾ ਪੰਮੀ ਜੀ, ਪਹਿਲਾਂ ਜਿਹੜਾ ਤੁਹਾਡਾ ਸ਼ੌਕ ਆ ਉਹ ਮਤਲਬ ਗੀਤਕਾਰੀ ਸੀ?
ਮੇਰਾ ਗੀਤਕਾਰ ਸੀ।
ਕਿਉਂਕਿ ਹੁਣੇ ਤੁਸੀਂ ਆਪਣੀ ਜਿਹੜੀ ਰਚਨਾ ਉਹਨੂੰ ਗਾ ਕੇ ਵੀ ਸੁਣਾਇਆ ਨਾ, ਤੇ ਇਹ ਤੇ ਮਤਲਬ ਮੈਨੂੰ ਜਿੰਨਾ ਕੁ ਮੈਂ ਸਮਝਦਾ ਕਿ ਗਾਇਕੀ ਵੀ ਕਿਤੇ ਨਾ ਕਿਤੇ ਤੁਹਾਡੇ ਅੰਦਰ ਹੈਗੀ।
ਹਾਂਜੀ, ਮੈਂ ਪਹਿਲਾਂ ਗੀਤਕਾਰ ਸੀ। ਮੈਨੂੰ ਹਾਂਜੀ, ਮੈਨੂੰ ਗਾਇਕੀ ਦਾ ਵੀ ਸ਼ੌਕ ਸੀਗਾ, ਗੀਤਕਾਰ ਹੀ ਸੀਗਾ।
ਮਤਲਬ ਪਹਿਲਾ ਸ਼ੌਕ ਤੁਹਾਡਾ ਫਿਰ ਗੀਤਕਾਰੀ ਸੀ?
ਗੀਤਕਾਰ ਤੋਂ ਬਾਅਦ ਫਿਰ ਮੈਂ ਜਦੋਂ ਸ਼ੁਰੂ ਕੀਤਾ, ਮੈਂ ਕਿਹਾ ਵੀ ਆਪਾਂ ਤਾਂ ਗਾ ਵੀ ਸਕਦੇ ਹਾਂ, ਕਿਉਂਕਿ ਆਪਣਾ ਗੀਤ ਆਪਾਂ ਆਪਣੀ ਟਿਊਨ ਵੀ ਦੇਖਦੇ ਸੀਗੇ ਨਾ, ਵੀ ਆਪਾਂ ਕਿੱਥੇ ਲਿਖਦੇ ਹਾਂ, ਕਿਸ ਕਿਸ ਬੀਟ 'ਤੇ ਲਿਖ ਰਹੇ ਹਾਂ।
ਹਾਂਜੀ, ਕਿੱਦਾਂ ਲਿਖਦੇ ਆ ਕੰਪੋਜੀਸ਼ਨ।
ਹਾਂਜੀ ਹਾਂਜੀ
ਅੱਛਾ, ਫਿਰ ਗੀਤਕਾਰੀ ਜੀ ਜਿਵੇਂ ਤੁਸੀਂ ਜ਼ਿਕਰ ਕੀਤਾ ਜਾਂ ਬੋਲ ਕੇ ਦੱਸਿਆ, ਉਹ ਗੀਤ ਤੁਹਾਡਾ ਪਹਿਲਾ ਗੀਤ ਤੁਸੀਂ ਲਿਖਿਆ ਸੀ, ਤੁਹਾਨੂੰ ਉਸਤਾਦ ਜੀ ਦੀ ਸ਼ਾਬਾਸ਼ ਮਿਲੀ।
ਹਾਂਜੀ ਹਾਂਜੀ, ਬਿਲਕੁਲ ਜੀ।
ਫਿਰ ਉਹ ਗੀਤ ਪਹਿਲਾ ਕਿਹੜਾ ਗੀਤ ਹੈ ਜਿਹੜਾ ਤੁਹਾਡਾ ਰਿਕਾਰਡ ਹੋਇਆ?
ਪਹਿਲਾ ਗੀਤ ਰਿਕਾਰਡ ਮੇਰਾ ਕ੍ਰਿਸ਼ਨ ਭਾਈ ਨੇ ਕੀਤਾ ਸੀ ਗੜ੍ਹ ਸ਼ੰਕਰ ਤੋਂ।
ਕ੍ਰਿਸ਼ਨ ਗੜ੍ਹ ਸ਼ੰਕਰੀਆ ਜੀ।
ਹਾਂ, ਉਹ ਕੈਸਟ ਦਾ ਟਾਈਟਲ ਸੀਗਾ ਅੱਖੀਆਂ 'ਚੋਂ ਅੱਥਰੂ।
ਹਾਂਜੀ। ਅੱਖੀਆਂ ਚੋਂ ਅੱਥਰੂ, ਵਾਹ।
ਹਾਂਜੀ, ਤੇ ਉਹ 'ਚ ਮੇਰਾ ਗੀਤ ਸੀਗਾ, ਤੱਕ ਮੁੰਡਿਆਂ ਨੇ ਜਾਣਾ ਤੈਨੂੰ ਡੋਲ ਕੁੜੇ ਨੀ ਤੱਕ ਮੁੰਡਿਆਂ ਨੇ। ਹਾਂਜੀ ਹਾਂ।
ਅੱਛਾ, ਉਹ ਕਿਵੇਂ ਸਬੱਬ ਬਣਿਆ ਕ੍ਰਿਸ਼ਨ ਜੀ ਨਾਲ ਉਹ ਗੀਤ ਰਿਕਾਰਡ ਕਰਨ ਦਾ, ਕਿਵੇਂ ਮੇਲ ਮਿਲਾਪ?
ਉਹ ਸਬੱਬ ਵੀ ਇਦਾਂ ਹੈ ਜੀ, ਗੜ੍ਹਸ਼ੰਕਰ ਮੇਰੇ ਉੱਧਰ ਸਹੁਰੇ ਨੇ ਤੇ ਮੇਰਾ ਆਉਣਾ ਜਾਣਾ ਸੀਗਾ, ਤੇ ਉਹ ਮੁੰਡਾ ਗੜ੍ਹਸ਼ੰਕਰ ਵਾਲਾ ਉਹ ਕਿਤੇ ਮੇਰੇ ਸਾਂਢੂ ਸਾਹਿਬ ਨੂੰ ਮਿਲਿਆ।
ਅੱਛਾ ਜੀ। ਅੱਛਾ ਜੀ।
ਸਾਂਢੂ ਸਾਹਿਬ ਨੇ ਮੇਰੇ ਕਹਿੰਦਾ ਪੰਮੀ ਆਪਣਾ ਗੀਤ ਦੇ ਦੇ ਇੱਕ, ਮੈਂ ਤੇਰਾ ਕਰਾ ਦੇਣਾ ਰਿਕਾਰਡ। ਉਹਦੇ ਥਰੂ ਗੀਤ ਉਹਨਾਂ ਕੋਲ ਗਿਆ।
ਫਿਰ ਤੁਸੀਂ ਕ੍ਰਿਸ਼ਨ ਜੀ ਨੂੰ ਮਿਲੇ?
ਫਿਰ ਹਾਂਜੀ, ਫਿਰ ਕ੍ਰਿਸ਼ਨ ਜੀ ਦਾ ਗੀਤ ਕੈਸਟ ਜਦੋਂ ਆ ਗਈ ਬਾਅਦ ਚ ਮਿਲਿਆ ਉਹਨਾਂ ਦੇ ਘਰ ਜਾ ਕੇ।
ਅੱਛਾ ਜੀ, ਅੱਛਾ ਅੱਛਾ ਅੱਛਾ।
ਹਾਂਜੀ ਹਾਂ,
ਤੁਹਾਡੇ ਸਾਂਢੂ ਸਾਹਿਬ ਤੁਹਾਡਾ ਗੀਤ ਲੈ ਗਏ ਉਹਨਾਂ ਕੋਲ ਤੇ ਤੁਹਾਡਾ ਗੀਤ ਰਿਕਾਰਡ ਹੋ ਗਿਆ।
ਰਿਕਾਰਡ ਹੋ ਗਿਆ, ਹਾਂਜੀ, ਉਹਨਾਂ ਕਰਾ ਦਿੱਤਾ ਸੀਗਾ।
ਅੱਛਾ, ਠੀਕ ਹੈ
ਫਿਰ ਉਸ ਤੋਂ ਬਾਅਦ ਮੈਨੂੰ ਸ਼ੰਕਰ ਹੋਣੀ ਮਿਲ ਗਏ, ਸੋਹਣ ਸ਼ੰਕਰ।
ਜੀ।
ਹਾਂਜੀ ਹਾਂਜੀ।
ਸੋਹਣ ਸ਼ੰਕਰ ਜੀ।
ਫਿਰ ਇਹਨਾਂ ਨੂੰ ਮੈਂ ਸੁਣਦਾ ਸੁਣਿਆ, ਬਹੁਤ ਵਧੀਆ, ਮੈਨੂੰ ਇਹਨਾਂ ਦੀ ਸਟੇਜ ਬਹੁਤ ਸ਼ਾਨਦਾਰ ਲੱਗੀ। ਮੈਂ ਕਿਹਾ ਸ਼ੰਕਰ ਬਾਬਾ ਇੱਕ ਆਪਾਂ ਕੈਸਟ ਕਰਾਉਂਦੇ ਆ।
ਜੀ
ਕਹਿੰਦੇ ਵੀ ਹਾਂ ਕਰਾਉਣੀ ਆਪਾਂ ਕਹਿੰਦੇ। ਮੈਂ ਕਿਹਾ ਚਲੋ ਫਿਰ।
ਜੀ ਜੀ
ਫਿਰ ਉਹ ਸਾਰਾ ਪ੍ਰੋਜੈਕਟ ਮੈਂ ਤਿਆਰ ਕਰਾਇਆ ਨਾਲ ਸ਼ੰਕਰ ਭਾਈ ਦੇ।
ਜੀ
ਸ਼ੰਕਰ ਭਾਈ ਸਾਡੇ ਘਰੇ ਆਉਣਾ ਜਾਣਾ ਬੜਾ ਵਧੀਆ, ਮਤਲਬ ਸਭ ਮੈਂ ਵੀ ਉਹਨਾਂ ਦੇ ਘਰੇ ਆਉਂਦਾ ਜਾਂਦਾ ਸੀਗਾ।
ਜੀ ਜੀ। ਮਤਲਬ ਬਿਲਕੁਲ।
ਤੇ ਉਸ ਤੋਂ ਬਾਅਦ ਆਪਣੇ ਦੁਬਾਰਾ ਰਾਹੀ ਸਾਹਿਬ, ਇਹਨਾਂ ਦਾ ਵੀ ਬਹੁਤ ਮੇਰੇ ਨਾਲ ਹੈਗਾ।
ਬਲਦੇਵ ਰਾਹੀ ਸਾਹਿਬ।
ਹਾਂਜੀ, ਬਲਦੇਵ ਰਾਹੀ ਜੀ, ਉਹਨਾਂ ਦਾ ਮੇਰਾ ਬਹੁਤ, ਸਾਡੇ ਮੇਰੇ ਭਰਾਵਾਂ ਵਰਗੇ ਨੇ, ਉਹਨਾਂ ਦਾ ਬਹੁਤ ਹੀ ਮੈਨੂੰ ਮਤਲਬ ਸਹਿਯੋਗ ਆ ਹਮੇਸ਼ਾ, ਜਿੱਥੇ ਮੈਂ ਕਿਤੇ ਮਾੜਾ ਮੋਟਾ ਮੇਰਾ ਫਾਲਟ ਦੂਰ ਕਰ ਦਿੰਦੇ ਆ ਤੇ ਗਾਈਡ ਕਰਦੇ ਮੈਨੂੰ।
ਜੀ ਜੀ। ਕਿਉਂਕਿ ਉਹ ਵੀ ਰਾਹੀ ਸਾਹਿਬ ਵੀ ਪਹਿਲਾਂ ਗੀਤਕਾਰ ਨੇ, ਐਂਕਰ ਤੋਂ ਪਹਿਲਾਂ ਗੀਤਕਾਰ ਨੇ, ਹਨਾ, ਉਹਨਾਂ ਦੇ ਵੀ ਕਾਫੀ ਗੀਤ ਰਿਕਾਰਡ ਹੋਏ ਨੇ।
ਹਾਂਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ। ਫਿਰ ਇਹਨਾਂ ਥਰੂ ਮੈਨੂੰ ਇਹਨਾਂ ਨਾਲ ਰਾਹੀ ਭਾਈ ਹੁਣਾਂ ਨਾਲ ਹੀ ਮੈਨੂੰ ਸੁਰਿੰਦਰ ਲਾਡੀ ਹੁਣਾਂ ਨਾਲ ਮਿਲਣ ਦਾ ਮੌਕਾ ਮਿਲਿਆ ਤੇ ਮੰਗੀ ਮਾਹਲ ਜੀ ਨਾਲ ਮਿਲਣ ਦਾ ਮੌਕਾ ਮਿਲਿਆ।
ਜੀ। ਵਾਹ।
ਹਾਂਜੀ, ਤੇ ਦਲਵਿੰਦਰ ਦਿਆਲਪੁਰੀ ਨਾਲ ਮਿਲਣ ਦਾ ਮੌਕਾ ਮਿਲਿਆ। ਇਹਨਾਂ ਨਾਲ ਹੁਣ ਚਰਨਜੀਤ ਚੰਨੀ ਆ, ਮੇਰਾ ਇੱਕ ਗੀਤ ਆ ਰਿਹਾ, ਸੂਫੀ Song ਆ, ਰਿਕਾਰਡ ਹੋ ਚੁੱਕਾ ਆ।
ਜੀ ਜੀ।
ਉਹ ਐਕਚੁਅਲੀ ਮੇਰੀ ਵਾਈਫ ਦੀ ਡੈਥ ਹੋਣ ਕਰਕੇ ਨਾ ਰੋਕ ਲਿਆ ਸੀ ਮੈਂ। ਉਹਦੀ ਵੀਡੀਓ ਇੱਥੇ ਬਣਾਉਣੀ ਸੀ ਆਪਾਂ ਮਲੇਸ਼ੀਆ 'ਚ, ਸਾਰੀ ਸੈਟਿੰਗ ਕਰੀ ਹੋਈ ਸੀਗੀ।
ਉਹ ਨਾਈਸ। ਅੱਛਾ ਜੀ। ਜੀ।
ਸਿਰਫ ਮੇਰੀ ਵਾਈਫ ਦੀ ਡੈਥ ਹੋਣ ਕਰਕੇ ਸਡਨਲੀ ਫਿਰ ਮੈਨੂੰ ਸਾਰਾ ਉਹ ਰੋਕਣਾ ਪੈ ਗਿਆ। ਹੁਣ ਦੁਬਾਰਾ ਕਢਾਉਂਦੇ ਆ।
ਉਹ ਵੀ ਬੜੀ ਦੁੱਖ ਦੀ ਗੱਲ ਹੈ ਜੀ।
ਉਧਰੋਂ ਆਪਣੇ ਰਿਕਨੂਰ ਕੁੜੀ ਆ ਆਪਣੇ ਸਿੰਦਰ ਲਾਡੀ ਦੀ, ਉਹਦੇ ਨਾਲ ਸਹਿਯੋਗ ਸਿੰਗਰ ਹੈ, ਉਹ ਵੀ ਕਰਾ ਰਹੇ ਮੇਰਾ ਗੀਤ ਇੱਕ, ਉਹ ਵੀ ਹੈ।
ਹਾਂਜੀ, ਲਾਡੀ ਜੀ ਦੇ ਨਾਲ। ਜੀ।
ਤੇ ਹੋਰ ਵੀ ਹੋਣਗੇ, ਕਾਫੀ ਸਾਰੇ ਗੀਤ ਆ ਜਾਣੇ ਆ।
ਠੀਕ ਹੈ ਜੀ।
ਆਪਣੇ ਉਧਰੋਂ ਇੱਕ ਮੁੰਡਾ ਬਲਵੀਰ ਵਿੱਕੀ ਹੈ।
ਜੀ ਜੀ, ਬਲਵੀਰ ਵਿੱਕੀ।
ਹਾਂ, ਉਹ ਹਾਂਜੀ।
ਕਿੰਨੇ ਗੀਤ ਤੁਹਾਡੇ ਰਿਕਾਰਡ ਹੁਣ ਤੱਕ ਹੋਏ ਆ ਜਿਹੜੇ?
ਰਿਕਾਰਡ ਤਾਂ ਭਾਜੀ ਭਾਵੇਂ ਥੋੜ੍ਹੇ ਹੋਏ ਆ, ਪਰ ਇਹ ਪਿਆਰ ਆਪਣਾ ਸਾਰਿਆਂ ਨਾਲ ਬਹੁਤ ਆ।
ਜੀ। ਪਿਆਰ।
ਮੈਂ ਇਹ ਨਹੀਂ ਹੁੰਦਾ ਕਿ ਮੇਰੇ ਗੀਤ, ਮੈਂ ਅੱਜ ਵੀ ਲਿਖਦਾ ਆ, ਕੋਹੇ ਨੂਰ ਟਾਈਮਸ ਵਿੱਚ ਮੇਰੀਆਂ ਰਚਨਾਵਾਂ ਛਪਦੀਆਂ ਰਹਿੰਦੀਆਂ।
ਜੀ ਜੀ ਜੀ।
ਹਾਂ, ਤੁਸੀਂ ਚੈੱਕ ਕਰਿਓ ਫੇਸਬੁੱਕ ਤੇ।
ਮੈਂ ਉਹੀ ਦੇਖ ਰਿਹਾ ਸੀਗਾ ਤੁਹਾਡੇ ਨਾਮ ਤੋਂ ਜਿੰਨਾ ਮਤਲਬ ਮੈਂ ਵੀ ਕਾਫੀ ਵਾਕਫ ਹਾਂ ਕਿ ਤੁਸੀਂ ਹੋਰ ਖੇਤਰਾਂ 'ਚ ਵੀ ਬੜੇ ਐਕਟਿਵ ਹੋ ਰਹੇ ਹੋ, ਹਨਾ, ਲਿਖਣ ਦੇ ਵਿੱਚ, ਆਰਟੀਕਲ ਲਿਖਣ 'ਚ, ਕਹਾਣੀ ਵੀ ਮੇਰੇ ਖਿਆਲ ਸ਼ਾਇਦ ਤੁਸੀਂ।
ਹਾਂਜੀ ਹਾਂਜੀ। ਨਹੀਂ, ਕਹਾਣੀਆਂ ਪਹਿਲੇ ਪਹਿਲੇ ਸਟਾਰਟ ਮੈਂ ਸ਼ੁਰੂ ਕੀਤੀਆਂ ਸੀਗੀਆਂ, ਫਿਰ ਮੈਂ ਕਹਾਣੀਆਂ ਤੋਂ ਬਾਅਦ ਫਿਰ ਮੈਂ ਗੀਤਕਾਰੀ ਵਾਲੇ ਹੋ ਗਿਆ।
ਜੀ।
ਹਾਲਾਂਕਿ ਸ਼ੌਕ ਸੀਗਾ ਮੇਰਾ ਪਹਿਲਾਂ, ਮੈਂ ਫਿਲਮਾਂ ਦੀਆਂ ਕਹਾਣੀਆਂ ਤੱਕ ਲਿਖਣੀਆਂ ਟਰਾਈ ਕੀਤੀ ਸੀਗੀ, ਫਿਰ ਮੈਂ ਕਿਹਾ ਐਡੀ ਦੂਰ ਆਪਾਂ ਜਾ ਨਹੀਂ ਸਕਦੇ ਬੰਬੇ ਤੱਕ।
ਜੀ।
ਮੈਂ ਕਿਹਾ ਨਹੀਂ, ਫਿਰ ਮੈਂ ਸੋਚਿਆ, ਮੈਂ ਕਿਹਾ ਆਪਾਂ ਫਿਰ ਗੀਤਕਾਰੀ 'ਚ ਆਪਣੇ ਪੈਰ ਜਮਾਉਂਦੇ ਹਾਂ।
ਹਾਂਜੀ ਹਾਂਜੀ। ਪੰਮੀ ਜੀ, ਬੰਬੇ ਦਾ ਤੁਸੀਂ ਜ਼ਿਕਰ ਕੀਤਾ ਤੇ ਤੁਹਾਨੂੰ ਜਿੰਨਾ ਕਿ ਮੈਂ ਜਾਣਦਾ ਕਿ ਤੁਹਾਡਾ ਚੋਪੜਾ ਪਰਿਵਾਰ ਦੇ ਨਾਲ ਮਹਾਭਾਰਤ ਜਿਨ੍ਹਾਂ ਨੇ ਬਣਾਈ ਸੀਗੀ।
ਬਹੁਤ ਵਧੀਆ ਜੀ। ਬਣਾਏ ਸੀ ਉਹਨਾਂ ਨੇ, ਉਹਨਾਂ ਦੇ ਆਪਣੇ ਯਸ਼ ਚੋਪੜਾ ਜੀ, ਰਾਜ ਚੋਪੜਾ ਜੀ, ਉਹਨਾਂ ਨਾਲ ਤਾਂ ਭਾਜੀ ਐਦਾਂ ਸੀ ਸਾਡਾ ਪਿਆਰ ਜਿੱਦਾਂ ਤੁਸੀਂ ਮੇਰੇ ਨਾਲ ਬੈਠੇ ਆ, ਇੱਦਾਂ ਹੀ ਮੇਰੇ ਨਾਲ ਬਹਿੰਦੇ ਸੀਗੇ।
ਜੀ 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 ਜੀ।
ਬੜਾ ਪਿਆਰ, ਉਹ ਮੈਨੂੰ ਬੱਚਿਆਂ ਵਾਂਗੂ ਰੱਖਿਆ ਸੀ ਉਹਨਾਂ ਨੇ, ਬਹੁਤ ਪਿਆਰ ਸੀ। ਤੁਸੀਂ ਮੰਨਣਾ ਨਹੀਂ, ਮੇਰੇ ਘਰੋਂ 10-10 ਕਿੱਲੋ ਸਾਗ ਬਣ ਕੇ ਜਾਂਦਾ ਸੀ ਬੰਬੇ। ਉਹਨਾਂ ਦੀ ਫੈਮਿਲੀ ਬਹੁਤ ਵੱਡੀ, ਉਹ ਕਹਿੰਦੇ ਸਾਨੂੰ ਇੱਕ ਇੱਕ ਕੌਲੀ ਆਉਂਦੀ ਹੈ।
ਵਾਹ, ਇੱਕ ਇੱਕ ਕੌਲੀ ਆਉਂਦੀ ਹੈ, ਮਤਲਬ ਕਾਫੀ।
ਹਾਂ,
ਫਿਰ ਉਹਨਾਂ ਦੇ ਨਾਲ ਤੁਹਾਡੀ ਕੋਈ ਰਿਸ਼ਤੇਦਾਰੀ ਸੀ ਜਾਂ ਵੈਸੇ ਹੀ ਐਜ਼ ਏ ਗੀਤਕਾਰ ਹੀ ਤੁਹਾਡਾ ਪ੍ਰੇਮ ਬਣਿਆ?
ਬਹੁਤ ਪਿਆਰ ਆ। ਨਹੀਂ ਨਹੀਂ, ਉਹਨਾਂ ਨਹੀਂ, ਮੈਂ ਨਹੀਂ ਨਹੀਂ, ਉਹਨਾਂ ਨੇ ਕੰਮ ਸ਼ੁਰੂ ਕੀਤਾ ਸੀ ਜਲੰਧਰ ਦੇ ਵਿੱਚ ਤੇ ਬੁਟੀਕ ਸੀ ਉਦੋਂ ਨਵਾਂ ਨਵਾਂ ਸਟਾਰਟ ਕੀਤਾ ਸੀ ਬੁਟੀਕ, ਤੇ ਮੈਂ ਉਹਨਾਂ ਦਾ ਟੇਲਰ ਸੀਗਾ, ਬੁਟੀਕ ਕੰਮ ਕਰਦਾ ਸੀ ਉਹਨਾਂ ਕੋਲ।
ਹਾਂਜੀ। ਜੀ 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 ਜੀ, ਠੀਕ ਹੈ।
ਪਰ ਉਹਨਾਂ ਨੇ ਪਿਆਰ ਮੈਨੂੰ ਬੱਚਿਆਂ ਵਾਂਗੂ ਦਿੱਤਾ, ਹਮੇਸ਼ਾ ਬੱਚਿਆਂ ਵਾਂਗੂ ਪਿਆਰ ਕੀਤਾ ਉਹਨਾਂ ਨੇ ਮੈਨੂੰ।
ਤੇ ਫਿਰ ਕਦੀ ਪੰਮੀ ਜੀ ਕਦੀ ਮੂਡ ਨਹੀਂ ਬਣਿਆ ਕਿ ਹੁਣ ਐਡਾ ਤਕੜਾ ਨਾਮ, ਬੰਬੇ ਇੰਡਸਟਰੀ ਦਾ ਐਡਾ ਤਕੜਾ ਨਾਮ, ਕਿ ਮੈਂ ਬੰਬੇ ਜਾ ਕੇ ਕੁਝ ਸੰਘਰਸ਼ ਕਰਾਂ ਜਾਂ ਕੁਝ?
ਜੇ ਉਸ ਵਕਤ ਭਾਜੀ ਜਿਹੜਾ 90 ਦਾ ਦੌਰ ਸੀ ਨਾ, ਉਦੋਂ ਮੇਰੇ 'ਚ ਇੰਨੀ ਹਿੰਮਤ ਨਹੀਂ ਸੀਗੀ, ਕਿਉਂਕਿ ਹੁਣ ਆਪਾਂ ਇੰਨੇ ਐਕਟਿਵ ਨਹੀਂ ਸੀਗੇ ਜਿੰਨੇ ਹੁਣ ਆ।
ਹਾਂਜੀ। ਅੱਛਾ ਜੀ।
ਜਦੋਂ ਆਪਾਂ ਹੁਣ ਐਕਟਿਵ ਆ, ਉਨੇ ਨਹੀਂ ਸੀਗੇ।
ਹਾਂਜੀ ਹਾਂਜੀ।
ਇਸ ਕਰਕੇ ਉਹਨਾਂ ਨੇ ਤਾਂ ਬਥੇਰਾ, ਉਹ ਤਾਂ ਕਹਿੰਦੇ ਪਰਮਜੀਤ, ਜਿਹਦੀ ਤੇ ਚੀਜ਼ ਤੈਨੂੰ ਲੋੜ ਆ ਸਾਨੂੰ ਦੱਸ, ਆਹ ਗੱਡੀ ਖੜੀ ਆ, ਡਰਾਈਵਰ ਬੈਠਾ ਆ, ਕਿਸੇ ਚੀਜ਼ ਤੇ ਜਾਣਾ ਆਉਣਾ ਦੱਸ।
ਜੀ ਜੀ।
ਪਰ ਮੈਂ ਆਪਣੀ ਹਿੰਮਤ ਨਹੀਂ ਸੀ ਉਦੋਂ ਹੁੰਦੀ, ਕਿਉਂਕਿ ਉਦੋਂ ਛੋਟੇ ਸੀਗੇ, 90 ਦਾ ਦੌਰ ਤੁਹਾਨੂੰ ਪਤਾ, ਉਹਨਾਂ ਦਿਨਾਂ ਦੇ ਵਿੱਚ
ਪਰ ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਇੱਕ ਤੁਹਾਡੇ ਕੋਲ ਮੌਕਾ ਮਤਲਬ ਸੀਗਾ ਹਨਾ, ਤੁਸੀਂ ਬੰਬੇ ਕਿਸੇ ਫਿਲਮ ਲਈ ਵੀ ਲਿਖ ਸਕਦੇ ਸੀ, ਕੁਛ ਵੀ ਕਰ ਸਕਦੇ।
ਸੀਗਾ। ਮੈਂ ਜੇ ਹਾਂ, ਮੈਂ ਨਹੀਂ ਵਰਤਿਆ, ਮੈਂ ਕਦੀ ਉਹਨਾਂ ਨੂੰ ਇਹ ਗੱਲ ਕਹੀ ਨਹੀਂ, ਹਾਲਾਂਕਿ ਇਕੱਠਿਆਂ ਨੇ ਬਹਿ ਕੇ ਚਾਹ ਪੀਤੀ ਆ।
ਅੱਛਾ ਜੀ।
ਉਹਨਾਂ ਨੇ ਮੈਨੂੰ ਸਾਰੀਆਂ ਫਿਲਮਾਂ ਵੀ ਉਹਨਾਂ ਦੀਆਂ ਫ੍ਰੀ ਦੇਖੀਆਂ, ਜਿੰਨੀਆਂ ਫਿਲਮਾਂ ਸੀ ਸਾਰੀਆਂ ਫ੍ਰੀ ਦੇਖੀਆਂ। ਹਮੇਸ਼ਾ ਉਹਨਾਂ ਨੇ ਕਹਿਣਾ ਕਿ ਕਿੰਨੇ ਬੰਦਿਆਂ ਦਾ ਪਾਸ ਚਾਹੀਦਾ, 6 ਦਾ, 8 ਦਾ, 10 ਦਾ, ਚੱਲ।
ਜੀ ਜੀ। ਤੇ ਹੁਣ ਅੱਜ ਕੱਲ੍ਹ ਵੀ ਫਿਰ ਤੁਹਾਡੇ ਰਿਲੇਸ਼ਨ ਤੇ ਗੱਲਬਾਤ?
ਨਹੀਂ, ਹੁਣ ਤਾਂ ਭਾਜੀ ਸਾਰੇ ਡੈਥ ਹੋ ਗਈ, ਟਾਈਮ ਬਹੁਤ ਹੋ ਗਿਆ। ਸਾਰੇ ਯਸ਼ ਚੋਪੜਾ ਦੀ ਡੈਥ ਹੋ ਗਈ ਹੈ, ਰਾਜ ਚੋਪੜਾ ਦੀ ਬਾਅਦ ਬੀ ਆਰ ਚੋਪੜਾ ਦੀ ਡੈਥ, ਸਾਰੇ ਕਰੀਬ ਕਰੀਬ ਸਾਰਿਆਂ ਦੀ ਡੈਥ ਹੀ ਹੋ ਗਈ ਵਿਚਾਰਿਆਂ ਦੀ।
ਅੱਛਾ, ਯਸ਼ ਚੋਪੜਾ ਜੀ ਦੀ ਵੀ।
ਤੇ ਹੁਣ ਗਾਂਹ ਬੱਚਿਆਂ ਨੂੰ ਕਿੱਥੇ ਪਤਾ ਹੁੰਦਾ, ਨਾਲੇ ਬਹੁਤ ਸਮਾਂ ਪੈ ਗਿਆ ਵਿੱਚ, ਵਕਫਾ ਜ਼ਿਆਦਾ ਆ ਗਿਆ।
ਜੀ ਜੀ ਜੀ। ਬਹੁਤ ਸਮਾਂ ਪੈ ਗਿਆ। ਦੋਸਤੋ, ਸਾਡੇ ਨਾਲ ਨੇ ਪ੍ਰਸਿੱਧ ਗੀਤਕਾਰ pammi Dhogrhi Wala ਜੀ। ਮਿਲਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ, ਤੇ ਮੇਰੇ ਨਾਲ ਨੇ ਪ੍ਰਸਿੱਧ ਗੀਤਕਾਰ pammi Dhogrhi Wala ਜੀ। ਅੱਛਾ ਪੰਮੀ ਜੀ, ਫਿਰ ਜਿਵੇਂ ਅੱਜ ਅਸੀਂ ਬੈਠੇ ਹਾਂ, ਅਸੀਂ ਭਾਰਤ ਦੀ, ਆਪਣੇ ਪੰਜਾਬ ਦੀ ਧਰਤੀ ਤੋਂ ਬਹੁਤ ਦੂਰ, ਮਲੇਸ਼ੀਆ ਦੀ ਧਰਤੀ ਤੇ ਹਨਾ, ਕੁਆਲਾਲੰਪੁਰ ਸ਼ਹਿਰ ਦੇ ਵਿੱਚ ਅਸੀਂ ਬੈਠੇ ਹਾਂ।
ਹਾਂਜੀ, ਮਲੇਸ਼ੀਆ 'ਚ, ਕੁਆਲਾਲੰਪੁਰ। ਜੀ, ਹਾਂਜੀ।
ਇਹ ਫਿਰ ਬਾਹਰ ਆਉਣਾ ਕੀ ਤੁਹਾਡੀ ਮਜਬੂਰੀ ਸੀ ਜਾਂ ਸ਼ੌਕ ਸੀ ਜਾਂ ਕੀ ਸੀ ਇੱਥੇ ਆਪਣੀ ਧਰਤੀ ਨੂੰ ਛੱਡ ਕੇ?
ਭਾਜੀ ਦੋਨੋਂ ਚੀਜ਼ਾਂ ਸੀਗੀਆਂ, ਮਜਬੂਰੀ ਵੀ ਸੀ, ਸ਼ੌਕ ਵੀ ਸੀਗਾ।
ਜੀ ਜੀ
ਆਪਣਾ ਜਲੰਧਰ ਵੀ ਸੀਗਾ ਮੇਰਾ ਬੁਟੀਕ।
ਜੀ
ਹਾਂ, ਜਲੰਧਰ ਸ਼ਹਿਰ 'ਚ ਮੇਰਾ ਬੁਟੀਕ ਅੱਜ ਵੀ ਹੈਗਾ ਸੀਗਾ, ਪਰ ਹੁਣ ਮੇਰੀ ਵਾਈਫ ਦੀ ਡੈਥ ਹੋਣ ਕਰਕੇ 2-3 ਮਹੀਨੇ ਹੋ ਗਏ ਜਿਹੜਾ ਬੰਦ ਕਰਤਾ, ਕਿਉਂਕਿ ਹੁਣ ਕੋਈ ਸਾਂਭਣਾ ਨਹੀਂ, ਬੱਚੇ ਆਪਣੇ ਆਪਣੇ ਕੰਮਾਂ 'ਚ ਲੱਗ ਗਏ, ਬੱਚੇ ਵੱਡੇ ਆ, ਬੱਚੇ ਬੈਂਕਾਂ 'ਚ ਲੱਗੇ ਹੋਏ ਨੇ, ਜੋਬ ਕਰਦੇ, ਦੋਨੋਂ ਬੇਟੇ ਬੈਂਕ 'ਚ ਜੋਬ ਕਰਦੇ ਆ।
ਜੀ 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 ਜੀ। ਅੱਛਾ ਜੀ। ਜੀ
ਬੇਟੀ ਆ ਇੱਕ, ਬੇਟੀ ਮੈਲਬਨ ਆ।
ਜੀ।
ਹਾਂ, ਉਹਦੀ ਸ਼ਾਦੀ ਉੱਥੇ ਕਰਤੀ ਆਪਾਂ ਮੈਲਬਨ।
ਠੀਕ ਹੈ।
ਹਾਂ, ਉਹ ਉੱਥੇ ਨੇ ਸੈੱਟ ਬੜੇ ਵਧੀਆ ਬਾਬੇ ਦੀ ਕਿਰਪਾ ਨਾਲ।
ਤੇ ਫਿਰ ਉਸ ਦੌਰ ਦੇ ਵਿੱਚ ਤੁਹਾਨੂੰ ਮਤਲਬ ਇਹ ਕਹਿ ਲਓ ਕਿ ਕਮਾਈ ਕਰਨ ਦੇ ਵਾਸਤੇ ਤੁਹਾਨੂੰ ਫਿਰ ਇੱਥੇ ਸ਼ਿਫਟ ਹੋਣਾ ਪਿਆ।
ਜੀ ਹਾਂ, ਵੈਸੇ ਇੱਕ ਹੀ ਦੁਕਾਨ ਸੀਗੇ ਮੈਂ ਤੇ ਮੇਰੀ ਵਾਈਫ। ਫਿਰ ਅਸੀਂ ਸੋਚਿਆ ਵੀ ਬੱਚੇ ਜਿੱਦਾਂ ਜਿੱਦਾਂ ਵੱਡੇ ਹੋ ਰਹੇ ਆ, ਖਰਚੇ ਵੱਧਦੇ ਜਾਂਦੇ ਪੜ੍ਹਾਈਆਂ ਦੇ। ਫਿਰ ਮੈਂ ਆਪਣੀ ਵਾਈਫ ਨਾਲ ਸਲਾਹ ਕੀਤੀ ਕਿ ਮੈਂ ਬਾਹਰ ਚਲ ਜਾਣਾ। ਉਹ ਕਹਿੰਦੀ ਵੀ ਤੁਸੀਂ ਇੱਦਾਂ ਕਰ ਲਓ, ਜੇ ਤੁਹਾਡਾ ਦਿਲ ਕਰਦਾ ਫਿਰ ਤੁਸੀਂ ਜਾਓ। ਫਿਰ ਮੈਂ ਮਲੇਸ਼ੀਆ ਨੂੰ ਆ ਗਿਆ।
ਸੋ ਫਿਰ ਇੱਥੇ ਤੁਸੀਂ ਰੋਜੀ ਰੋਟੀ ਦੀ ਤਲਾਸ਼ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਹਨਾ?
ਬਾਬੇ ਦੀ ਕਿਰਪਾ। ਜੀ ਹਾਂ।
ਤੇ ਫਿਰ ਇਹ ਜਿਹੜੇ ਤੁਸੀਂ ਆਏ ਹੋ, ਮਲੇਸ਼ੀਆ ਸ਼ਿਫਟ ਹੋਏ ਹੋ, ਕਿੰਨਾ ਕੁ ਸੰਘਰਸ਼ਮਈ ਜੀਵਨ ਰਿਹਾ ਜਾਂ ਕਿੰਨੀਆਂ ਕੁ ਮੁਸ਼ਕਲਾਂ ਦਾ ਤੁਹਾਨੂੰ ਇੱਥੇ ਸਾਹਮਣਾ ਕਰਨਾ ਪਿਆ?
ਸਟਾਰਟਿੰਗ ਤਾਂ ਭਾਜੀ ਜਦੋਂ ਆਪਾਂ ਨਵੇਂ ਨਵੇਂ ਆਉਂਦੇ ਹਾਂ, ਮੁਸ਼ਕਲਾਂ ਤਾਂ ਬਹੁਤ ਸਹਿਣੀਆਂ ਪਈਆਂ, ਮੈਨੂੰ ਵੀ ਸਹਿਣੀਆਂ ਪੈਂਦੀਆਂ, ਹਰ ਬੰਦੇ ਸਹਿਣੀਆਂ ਪੈਂਦੀਆਂ।
ਜੀ।
ਜਦੋਂ ਨਵੇਂ ਨਵੇਂ ਆਪਾਂ ਆਉਂਦੇ ਹਾਂ, ਨਵੀਂ ਜਗ੍ਹਾ ਪੈਰ ਲਾਉਣੇ ਥੋੜ੍ਹੇ ਔਖੇ ਹੁੰਦੇ ਆ। ਪਰ ਜਦੋਂ ਤੁਸੀਂ ਸਾਲ ਕੁ ਟੱਪ ਗਏ ਨਾ, ਫਿਰ ਨਹੀਂ ਪਰਵਾਹ, ਫਿਰ ਚਲੋ ਹੁਣ ਨਹੀਂ।
ਹਾਂ, ਇਹ ਤੇ ਹੈ ਹੀ ਜੀ। ਇੱਕ ਗੱਲ ਹੋਰ ਵੀ ਮੈਨੂੰ ਲੱਗਦਾ ਹੈ ਜੀ ਪੰਮੀ ਜੀ, ਜਿਵੇਂ ਤੁਸੀਂ ਆਏ, ਤੁਹਾਡੇ ਕੋਲ ਇੱਕ ਆਰਟ ਸੀ, ਇੱਕ ਤੁਹਾਡੇ ਕੋਲ ਕਲਾ ਸੀ, ਜਿਹੜੀ ਬੁਟੀਕ ਦੀ ਜਾਂ ਟੇਲਰਿੰਗ ਦੀ ਤੁਹਾਡੇ ਕੋਲ ਇੱਕ, ਤੁਹਾਡੇ ਵਾਸਤੇ ਮੈਨੂੰ ਲੱਗਦਾ ਉਹ ਵੀ ਕਾਫੀ ਫਾਇਦੇਮੰਦ ਰਹੀ ਹੋਊਗੀ।
ਜੀ। ਯੈਸ, ਹਾਂਜੀ, ਤੇ ਉਹ ਵੀ ਫਾਇਦੇਮੰਦ ਸੀ ਮੇਰਾ, ਹਾਂਜੀ। ਉਸੇ ਨੇ ਤਾਂ ਇੱਥੇ ਤੱਕ ਲਿਆਂਦਾ ਆਪਾਂ ਨੂੰ।
ਜੀ ਜੀ।
ਇੱਕ ਉਹ ਹੱਥ ਦਾ ਜਿਹੜਾ ਹੁਨਰ ਹੈ ਨਾ ਭਾਜੀ, ਹੁਨਰ ਹੋਣਾ ਚਾਹੀਦਾ।
ਹੱਥ ਦਾ ਹੁਨਰ, ਹਾਂ, ਉਹਦਾ ਕਰਕੇ।
ਜਿੱਥੇ ਮਰਜ਼ੀ ਤੁਸੀਂ ਕਿਤੇ ਵੀ ਚੱਲ ਜਾਓ, ਇਹ ਹੁਨਰ ਜਿਹੜਾ ਨਾ ਤੁਹਾਡੇ ਹਮੇਸ਼ਾ ਕੰਮ ਆਊਗਾ।
ਅੱਛਾ, ਫਿਰ ਇੱਥੇ ਉਹ ਜਿਹੜੀ ਸ਼ੁਰੂਆਤ ਹੈ ਤੁਹਾਡੀ, ਚਲੋ ਅਸੀਂ ਗੀਤਕਾਰੀ ਤੋਂ ਥੋੜ੍ਹਾ ਜਿਹਾ ਸਾਈਡ ਤੇ ਜਾ ਰਹੇ ਹਾਂ ਜਦੋਂ, ਕਿਉਂਕਿ ਬਹੁਤ ਸਾਰੇ ਜਿਹੜੇ ਸਾਡੇ ਪ੍ਰੋਗਰਾਮ ਦੇਖ ਰਹੇ ਨੇ ਦਰਸ਼ਕ, ਉਹਨਾਂ ਦੇ ਵਿੱਚ ਕਈਆਂ ਦੇ ਮਨ ਦੇ ਵਿੱਚ ਬਾਹਰ ਜਾਣ ਦੀ ਇੱਛਾ, ਬਾਹਰ ਜਾ ਕੇ ਕੰਮ ਕਰਨ ਦੀ, ਮੈਂ ਥੋੜ੍ਹਾ ਜਿਹਾ ਤਾਂ ਉੱਧਰ ਨੂੰ ਜਾ ਰਿਹਾ ਕਿ ਉਹ ਫਿਰ ਸ਼ੁਰੂਆਤ ਜਿਵੇਂ ਤੁਸੀਂ ਇੱਥੇ ਆ ਕੇ ਕੀਤੀ, ਤੁਹਾਨੂੰ ਕੰਮ ਜਦੋਂ ਸ਼ੁਰੂ ਕੀਤਾ ਤੁਸੀਂ ਬੁਟੀਕ ਦਾ ਜਾਂ ਕੋਈ, ਉਹ ਜਿਹੜੀਆਂ ਔਕੜਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਜਾਂ ਉਹ ਕੁਛ ਕਰਨਾ ਚਾਹੋਗੇ, ਦੱਸਣਾ ਚਾਹੋਗੇ ਦਰਸ਼ਕਾਂ ਨੂੰ?
ਹਾਂਜੀ। ਜੀ ਹਾਂ। ਹਾਂਜੀ। ਨਹੀਂ, ਔਕੜਾਂ ਭਾਜੀ ਜਿਹੜਾ ਤੁਹਾਡੇ ਹੱਥ ਦਾ ਹੁਨਰ ਹੈ ਨਾ, ਇਹਦੇ ਵਿੱਚ ਔਕੜਾਂ ਘੱਟ ਹੀ ਆਉਂਦੀਆਂ ਨੇ। ਇੱਕ ਵਾਰ ਤੁਸੀਂ ਆਪਣੇ ਕਿਸੇ ਜਗ੍ਹਾ 'ਤੇ ਆ ਗਏ ਆ, ਤੁਹਾਡਾ ਕੰਮ ਆ, ਤੁਸੀਂ ਡਰਾਈਵਰ ਆ, ਤੁਹਾਨੂੰ ਵਧੀਆ ਗੱਡੀ ਮਿਲ ਗਈ ਆ, ਤੁਸੀਂ ਡਰਾਈਵਰੀ ਕਰਦੇ ਆ, ਤੁਹਾਡਾ ਲੱਗਿਆ ਸੂਤ।
ਜੀ ਜੀ। ਜੀ।
ਜੇ ਮੇਰਾ ਟੇਲਰ ਦਾ ਕੰਮ ਆ, ਕੋਈ ਪਲੰਬਿੰਗ ਦਾ ਕੰਮ ਕਰਦਾ, ਕੋਈ ਟਾਈਲਾਂ ਦਾ ਕੰਮ ਕਰਦਾ, ਜਿਹੜਾ ਜਿਸ ਕੰਮ 'ਚ ਸੂਤ ਆ ਗਿਆ ਨਾ ਬਾਬੇ ਦੀ ਕਿਰਪਾ ਨਾਲ, ਫਿਰ ਉਹ ਆਪਣੀ ਇੱਛਾ ਅਨੁਸਾਰ ਇਮਾਨਦਾਰੀ ਨਾਲ ਕੰਮ ਨੂੰ ਲੱਗਾ ਰਹੇ।
ਜੀ। ਫਿਰ ਤੁਸੀਂ ਇੱਥੇ ਆ ਕੇ ਆਪਣੀ ਬੁਟੀਕ ਜਿਹੜੀ ਹੈ ਉਹ ਖੋਲ੍ਹ ਲਈ, ਹੈ ਨਾ?
ਜੀ ਜੀ ਹਾਂ।
ਤੇ ਫਿਰ ਕੰਮ ਵਧੀਆ ਚੱਲ ਰਿਹਾ ਅੱਜ ਕੱਲ੍ਹ?
ਬਹੁਤ ਬਾਬੇ ਦੀ ਕਿਰਪਾ ਹੈ।
ਕਿੰਨੇ ਸਾਲ ਹੋ ਗਏ ਤੁਹਾਨੂੰ ਹੁਣ ਇੱਥੇ?
ਮੈਨੂੰ 13 ਸਾਲ ਹੋ ਗਏ ਜੀ ਇੱਥੇ।
ਅੱਛਾ, 13 ਸਾਲ ਤੋਂ ਬੁਟੀਕ ਦਾ ਹੀ ਕੰਮ ਹੈ।
ਇਹੀ ਕੰਮ ਹੈ।
ਅੱਛਾ, ਬੁਟੀਕ ਦੇ ਵਿੱਚ ਜਿਹੜੀ ਤੁਹਾਡੀ ਬੁਟੀਕ ਹੈ, ਇਹਦੇ ਵਿੱਚ ਕੁਛ ਮਤਲਬ ਕੋਈ ਜਦੋਂ ਇੱਕ ਬ੍ਰਾਂਡ ਬਣ ਜਾਂਦਾ ਕਿ ਮਤਲਬ ਪੰਮੀ ਜੀ ਦਾ ਬ੍ਰਾਂਡ, ਪੰਮੀ ਕਿ ਇਸ ਸਟਾਈਲ ਦੇ ਕੱਪੜੇ ਆਪਾਂ ਪੰਮੀ ਜੀ ਤੋਂ ਸਵਾਉਣੇ, ਕੋਈ ਤੁਹਾਡਾ ਇੱਦਾਂ ਦਾ ਇੱਥੇ ਬਣਿਆ ਹੋਇਆ ਕਿ ਜਿਵੇਂ ਪੰਜਾਬੀ ਸੂਟ ਵਗੈਰਾ?
ਨਹੀਂ, ਉਹੀ ਹੈ ਭਾਜੀ, ਪੰਜਾਬੀ ਸੂਟ, ਸਾੜੀ ਬਲਾਊਜ਼। ਇੱਥੇ ਦੇ ਲੋਕ ਜਿਹੜੇ ਆ ਉਹ ਸਾੜੀ ਬਲਾਊਜ਼ ਜ਼ਿਆਦਾ ਪਾਉਂਦੇ ਨੇ ਮਲੇਸ਼ੀਆ ਦੇ ਵਿੱਚ, ਇੰਡੀਅਨ ਲੋਕ।
ਜੀ ਜੀ। ਇੰਡੀਅਨ ਲੋਕ।
ਬਾਕੀ ਜਿਹੜਾ ਮਲੇਸ਼ੀਆ ਦਾ ਪਹਿਰਾਵਾ ਆਪਾਂ ਉਹ ਵੀ ਸਿੱਖ ਲਿਆ ਸੀ ਇੱਥੇ ਆ ਕੇ, ਆਪਾਂ ਉਹ ਵੀ ਬਣਾ ਲੈਂਦੇ ਹਾਂ, ਉਹ ਵੀ ਬਣਾ ਲਈਦਾ।
ਅੱਛਾ, ਉਹ ਵੀ ਬਣਾਈ ਜਾ ਰਹੇ ਹੋ, ਕਿਆ ਬਾਤ ਹੈ ਜੀ, ਇਹਨੂੰ ਕਹਿੰਦੇ।
ਹੁਣ ਆਪਾਂ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੇ, ਹੁਣ ਤਾਂ ਚੱਕ ਦੇ ਫੱਟੇ, ਜੋ ਮਰਜ਼ੀ ਹੋ ਜਾਏ, ਬਾਬੇ ਦੀ ਕਿਰਪਾ, ਸਭ ਕੁਝ ਬਣਾ ਲਈਦਾ।
ਹੁਣ ਤਾਂ ਮਤਲਬ ਨਵੀਂ ਨਵੀਂ ਕ੍ਰੀਏਸ਼ਨ ਵੀ
ਹੁਣ ਤਾਂ ਬਸ ਇਹ ਗੱਲ ਕਹੀ ਵੀ ਤੁਸੀਂ ਜਹਾਜ਼ ਲਿਆ ਕੇ ਸਾਡੇ ਮੂਹਰੇ ਖੜਾ ਕਰ ਦਿਓ, ਉਹ ਵੀ ਬਣਾ ਦੇਣਾ।
ਬਣਾ ਦਾਂਗੇ।
ਇਹ ਤਾਂ ਮਜ਼ਾਕ ਵਾਲੀ ਗੱਲ ਹੈ ਜੀ। ਹਾਂਜੀ, ਕਹਿਣ ਦਾ ਮਤਲਬ ਵੀ ਆਪਾਂ ਨੂੰ ਹੁਣ ਆਪਣੀ ਲਾਈਨ ਦੇ ਵਿੱਚ, ਟੇਲਰਿੰਗ ਲਾਈਨ ਦੇ ਵਿੱਚ ਕੁਛ ਵੀ ਆ ਜਾਏ, ਬਣਾ ਹੀ ਦੇਵਾਂਗੇ।
ਸੋ ਦਰਸ਼ਕੋ, ਜਿਵੇਂ ਅਸੀਂ ਦੇਖ ਰਹੇ ਸੀਗੇ ਕਿ ਇਹਨਾਂ ਨੇ ਕਾਫੀ ਇੱਥੇ ਮਤਲਬ ਮਲੇਸ਼ੀਆ ਦੇ ਵਿੱਚ ਜਿੰਨੀ ਇਹਨਾਂ ਦੇ ਕੋਲ ਜਗ੍ਹਾ ਵਾ ਇਹਨਾਂ ਦੀ ਬੁਟੀਕ ਦੀ, ਉਹ ਇੰਨੀ ਜਗ੍ਹਾ ਬਹੁਤ ਮੁਸ਼ਕਿਲ ਕੁਆਲਾਲੰਪੁਰ ਵਰਗੇ ਸ਼ਹਿਰ ਦੇ ਵਿੱਚ ਇੰਨੀ ਜਗ੍ਹਾ ਇਹਨਾਂ ਨੇ ਕਵਰ ਕਰਨੀ। ਅਸੀਂ ਤੁਹਾਨੂੰ ਵਿਖਾਵਾਂਗੇ ਵੀ।
ਸੋ ਬੜਾ ਤੁਹਾਡਾ ਬੁਟੀਕ ਦੇਖ ਕੇ ਭਾਜੀ ਬੜੀ ਰੂਹ ਖੁਸ਼ ਹੋਈ ਹੈ ਕਿ ਬਕਾਇਦਾ ਤੁਹਾਡੇ ਕੋਲ ਇੰਨੀ ਸਪੇਸ, ਤੁਹਾਡਾ ਜਿਹੜਾ ਕਮਰਾ ਜਿੱਥੇ ਤੁਸੀਂ ਕੰਮ ਕਰਦੇ ਹੋ।
ਹਾਂਜੀ। ਨਹੀਂ ਹੈਗਾ ਆਪਣਾ ਪਲਾਨ ਇੱਥੇ ਪਾਰਲਰ ਖੋਲ੍ਹਣ ਦਾ ਪਲਾਨ ਹੈਗਾ ਥੋੜ੍ਹਾ ਜਿਹਾ।
ਅੱਛਾ, ਹੋਰ ਇਹਨੂੰ ਵੱਡਾ ਕਰ ਰਹੇ ਹੋ।
ਹਾਂਜੀ, ਨਹੀਂ ਇੱਥੇ ਪਲਾਨ ਹੈਗਾ ਆਪਣਾ ਪਾਰਲਰ ਬਣਾਉਂਦੇ ਇੱਥੇ।
ਜੀ ਜੀ।
ਹਾਂ
ਅੱਛਾ ਪੰਮੀ ਭਾਜੀ, ਫਿਰ ਉਹ ਮਸ਼ੀਨ ਤੇ ਚਲੋ ਚੱਲਦੀ ਰਹਿੰਦੀ ਨਾਲ ਦੀ ਨਾਲ, ਫਿਰ ਮਸ਼ੀਨ ਦੇ ਨਾਲ ਨਾਲ ਗੀਤਕਾਰੀ।
ਜੀ ਹਾਂ, ਜੀ ਹਾਂ। ਗੀਤਕਾਰੀ ਜੀ ਬਿਲਕੁਲ ਜੀ, ਉਹਦਾ ਬਸ ਆਈਡੀਆ ਆ ਜਾਏ ਬੈਠੇ ਬੈਠੇ ਕਈ ਵਾਰੀ। ਮੇਰੇ ਅੰਕਲ ਆ ਮਲੇਸ਼ੀਆ ਦੇ ਵਿੱਚ, ਉਹ ਉੱਦਾਂ ਉਹ ਜੀ ਆਪਣੇ ਪ੍ਰਮੋਟਰ ਹੈ, ਬਹੁਤ ਵਧੀਆ।
ਅੱਛਾ ਜੀ। ਹਾਂਜੀ। ਜੀ ਜੀ।
ਅਤੇ ਮੈਂ ਉਹਨਾਂ ਨਾਲ ਹਮੇਸ਼ਾ ਹੁੰਦਾ। ਹੁਣ ਵੀ ਉਹਨਾਂ ਨੂੰ ਮੈਂ ਬੁਲਾਇਆ ਸੀਗਾ, ਪਰ ਉਹ ਕਿਸੇ ਵਜ੍ਹਾ ਕਰਕੇ ਨਾ ਘਰ ਦੇ ਵਿੱਚ ਕੰਮ ਸ਼ੁਰੂ ਕੀਤਾ ਹੈ ਜਿਹੜਾ ਕਿ ਬਿਜ਼ੀ ਹੈ।
ਕੀ ਨਾਮ ਹੈ ਜੀ ਉਹਨਾਂ ਦਾ, ਦਰਸ਼ਕਾਂ ਦੇ?
ਉਹਨਾਂ ਦਾ ਨਾਮ ਤਰਨਜੀਤ ਸਿੰਘ।
ਤਰਨਜੀਤ ਸਿੰਘ।
ਹਾਂਜੀ, ਉਹ ਸਾਡੇ ਬਹੁਤ ਸਤਿਕਾਰਯੋਗ ਹੈ ਤਰਨਜੀਤ ਸਿੰਘ ਜੀ, ਅਤੇ ਉਹ ਪ੍ਰਮੋਟਰ ਨੇ।
ਜੀ। ਜੀ।
ਬਾਕੀ ਉਹਨਾਂ ਨੇ ਪ੍ਰਮੋਟ ਕੀਤਾ ਧਾਮੀ ਸਾਹਿਬ ਨੂੰ, ਜੌਹਲ ਪ੍ਰੇਮੀ ਨੂੰ, ਸਰਦਾਰਾ ਗਿੱਲ, ਇਹਨਾਂ ਨੇ ਵੱਡੇ ਵੱਡੇ ਸਿੰਗਰਾਂ ਨੂੰ ਮਲੇਸ਼ੀਆ ਦੇ ਵਿੱਚ, ਹਾਂਜੀ, ਮਲੇਸ਼ੀਆ 'ਚ ਵੀ ਕਰਾਏ, ਅਮਰੀਕਾ 'ਚ ਵੀ ਕਰਾਏ ਨੇ ਅਤੇ ਉਹਨਾਂ ਨੇ ਸਿੰਗਾਪੁਰ 'ਚ ਵੀ ਕਰਾਏ ਨੇ।
ਉਹਨਾਂ ਨੇ ਸ਼ੋਅ ਇੱਥੇ ਕਰਵਾਏ। ਵਾਹ।
ਹਾਂਜੀ, ਮੇਰੀ ਉਹਨਾਂ ਦੇ ਥਰੂ ਕਈ ਵਾਰੀ ਧਾਮੀ ਸਾਹਿਬ ਨਾਲ ਵੀ ਗੱਲ ਹੋਈ ਆ।
ਜੀ ਜੀ।
ਹਾਂ, ਬਾਕੀ ਜੌਹਲ ਪ੍ਰੇਮੀ ਹੁਣੀ ਤਾਂ ਇੱਥੇ ਮਲੇਸ਼ੀਆ 'ਚ ਆਉਂਦੇ ਹੀ ਰਹਿੰਦੇ ਆ, ਸਰਦਾਰਾ ਗਿੱਲ ਜੀ ਵੀ ਆਉਂਦੇ ਰਹਿੰਦੇ ਨੇ।
ਵਾਹ।
ਅਤੇ ਬਾਕੀ ਧਾਮੀ ਸਾਹਿਬ ਨਾਲ ਮੇਰੀ ਦੋ ਤਿੰਨ ਵਾਰੀ ਗੱਲ ਹੋਈ ਆ। ਅੰਕਲ ਜੀ ਹੁਣਾਂ ਨਾਲ ਬਹੁਤ ਪਿਆਰ ਉਹਨਾਂ ਦਾ, ਇਹਨਾਂ ਦੇ ਅਮਰੀਕਾ। ਹੋਰ ਤੁਹਾਨੂੰ ਦੱਸਦਾ, ਇੱਕ ਦਿਨ ਰਾਹੀ ਭਾਜੀ ਨੇ ਸਾਡੀ ਗੱਲ ਕਰਾਈ ਸੀਗੀ ਚਰਨਜੀਤ ਹੂਜਾ ਸਾਹਿਬ ਜੀ ਨਾਲ, ਅਤੇ ਉਹਨਾਂ ਨਾਲ ਫਿਰ ਅੰਕਲ ਹੁਣਾਂ ਨਾਲ ਵੀ ਗੱਲ ਕਰਾਈ ਮੈਂ, ਅਤੇ ਉਹ ਅੰਕਲ ਹੁਣਾਂ ਨੇ ਫਿਰ ਆਪਣੀਆਂ ਯਾਦਾਂ ਤਾਜ਼ੀਆਂ ਕੀਤੀਆਂ ਪੁਰਾਣੀਆਂ, ਜਦੋਂ ਅਮਰੀਕਾ ਸ਼ੋਅ ਸੀਗਾ।
ਜੀ। ਵਾਹ। ਜਦੋਂ ਅਮਰੀਕਾ ਸ਼ੋਅ ਸੀਗਾ।
ਸ਼ੋਅ ਸੀ, ਹਾਂ ਜੀ, ਫਿਰ ਕਰੀਆਂ ਨਾ ਸਾਂਝੀਆਂ ਗੱਲਾਂ ਬਾਤਾਂ।
ਕਿਆ।
ਬਾਕੀ ਰਾਹੀ ਭਾਜੀ ਦਾ ਸਾਡੇ ਨਾਲ ਬਹੁਤ ਬਹੁਤ ਮੇਰਾ ਮਤਲਬ ਪਿਆਰ ਵੀ ਬਹੁਤ ਆ, ਅਤੇ ਕਿਤੇ ਸਾਡਾ ਕੋਈ ਮਤਲਬ ਲਿਖ ਕੇ ਇੱਕ ਚੀਜ਼ ਭੇਜਦੇ ਉਹਨਾਂ ਨੂੰ, ਕਿਤੇ ਸਾਡਾ ਫਾਲਟ ਹੋਵੇ ਦੂਰ ਕਰ ਦਿੰਦੇ ਆ। ਜਿਸ ਤਰ੍ਹਾਂ ਹੁਣ ਮੈਂ ਤਾਜ਼ਾ ਇੱਕ ਗੀਤ ਲਿਖਿਆ ਸੀਗਾ, ਉਹਦੇ 'ਚ ਮੈਂ ਲਫ਼ਜ਼ ਵਰਤਦਾ ਸੀ ਇੱਕ ਮੈਂ ਕੁਰਾਨ, ਅਤੇ ਭਾਜੀ ਕਹਿੰਦੇ ਵੀ ਕੁਰਾਨ ਨਾ ਲਿਖੋ ਅਤੇ ਤੁਸੀਂ ਇਹਦੀ ਜਗ੍ਹਾ ਵੀਰਾਨ ਕਰਤਾ ਸੀਗਾ।
ਹਾਂਜੀ। ਜੀ। ਹਾਂਜੀ।
ਫਿਰ ਉਹਨਾਂ ਨੇ ਭਾਜੀ ਨੇ, ਮੈਂ ਕਿਹਾ ਕੋਈ ਨਹੀਂ ਭਾਜੀ, ਜਿੱਦਾਂ ਤੁਸੀਂ ਕਰਦੇ ਆ ਇੱਦਾਂ ਕਰ ਲਓ।
ਬਿਲਕੁਲ, ਕਿਉਂਕਿ ਉਹ ਸਹੀ ਗੱਲ ਹੈ, ਉਹ ਕਿਉਂਕਿ ਬੜੇ ਸੁਲਝੇ ਹੋਏ ਇਨਸਾਨ ਨੇ ਰਾਹੀ ਸਾਹਿਬ ਵੀ, ਔਰ ਜਿਹੜੇ ਜਿੰਨੀਆਂ ਵੀ ਹਸਤੀਆਂ ਦਾ ਤੁਸੀਂ ਨਾਮ ਲਿਆ, ਇਹੋ ਜਿਹੇ ਵਧੀਆ ਵਧੀਆ ਇਨਸਾਨਾਂ ਦੇ ਨਾਲ ਤੁਹਾਡਾ ਹਨਾ ਵਾਹ ਵਾਸਤਾ, ਔਰ ਤੁਹਾਡੀ ਸੋਚ, ਤੁਹਾਡੀ ਗੱਲਬਾਤ ਤੋਂ ਵੀ ਝਲਕਦੀ ਹੈ।
ਹੂੰ ਜੀ, ਮੈਂ ਕਹਿੰਦਾ ਬਾਬੇ ਦੀ ਕਿਰਪਾ ਨਾਲ ਆਪਣੇ ਯੂਕੇ ਦੇ ਵਿੱਚ ਰਾਈਟਰ ਨੇ ਮੱਲ ਸਾਹਿਬ ਕਲੇਰਾਂ ਵਾਲੇ, ਹਰਜਿੰਦਰ ਭਾਜੀ, ਉਹਨਾਂ ਨਾਲ ਵੀ ਪਿਆਰ ਆਪਣਾ।
ਜੀ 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 ਜੀ।
ਉੱਧਰੋਂ ਜਿੰਦ ਇਕਬਾਲ ਜੀ, ਉਹਨਾਂ ਨਾਲ ਵੀ ਆਪਣਾ ਬੜਾ ਪਿਆਰ ਆ।
ਵਾਹ ਜੀ।
ਅਤੇ ਮਾਲਕ ਦੀ ਕਿਰਪਾ ਜੀ, ਸਾਰਿਆਂ ਨਾਲ ਬਹੁਤ ਸਤਿਕਾਰ ਇਹਨਾਂ ਦਾ। ਹਾਂਜੀ,
ਅੱਛਾ ਜੀ, ਫਿਰ ਕੰਮ ਕਰਦਿਆਂ ਕਰਦਿਆਂ ਆਈਡੀਆ ਆ ਗਿਆ, ਫਿਰ ਉਹ ਮਸ਼ੀਨ ਰੋਕ ਕੇ ਤੇ ਫਿਰ ਉਹਨੂੰ ਨੋਟ ਕਰ ਲੈਂਦੇ ਹੋ?
ਮੈਂ ਜਦੋਂ ਕਿ ਮੇਰੇ ਦਿਮਾਗ 'ਚ ਆਈਡੀਆ ਆ ਜਾਏ ਨਾ, ਫਿਰ ਦਿਮਾਗ 'ਚ ਬਿਠਾ ਲਈਏ, ਫਿਰ ਫੋਨ 'ਤੇ ਅੱਜ ਕੱਲ੍ਹ ਤਾਂ ਹੁਣ ਕਲਮ ਚੱਕਣੀ ਨਹੀਂ ਪੈਂਦੀ, ਫੋਨ 'ਤੇ ਲਿਖ ਲਈਦਾ।
ਜੀ। ਅੱਛਾ, ਫੋਨ ਤੇ ਲੋਡ ਕਰਕੇ ਰੱਖ ਲੈਂਦੇ।
ਹਾਂਜੀ, ਮਤਲਬ ਫੋਨ 'ਤੇ ਲੋਡ ਕਰਕੇ ਗੀਤ ਰਾਹੀ ਭਾਈ ਨੂੰ ਭੇਜ ਦਈਦਾ, ਛਪਾ ਦਿਓ ਜੀ, ਤੇ ਰਾਹੀ ਭਾਈ ਛਪਾ ਦਿੰਦੇ ਆ, ਅਗਲੇ ਦਿਨ ਆ ਜਾਂਦਾ ਕੋਹੀਨੂਰ ਟਾਈਮਸ ਦੇ ਵਿੱਚ।
ਰਾਹੀ ਭਾਜੀ ਬਸ। ਅੱਛਾ, ਕੋਹਿਨੂਰ ਟਾਈਮਸ।
ਹਾਂ, ਤੁਸੀਂ ਚੈੱਕ ਕਰ ਲਿਓ ਮੇਰੀ ਫੇਸਬੁੱਕ, ਉਹਦੇ ਵਿੱਚ ਮੇਰੀਆਂ ਸਾਰੀਆਂ ਕਵਿਤਾਵਾਂ। ਮੇਰੀ ਵਾਈਫ ਦੀ ਡੈਥ ਜਦੋਂ ਹੁੰਦੀ ਹੈ ਨਾ, ਉਸ ਤੋਂ ਬਾਅਦ ਮੈਂ ਬਹੁਤ ਡਿਸਪੁਆਇੰਟ ਹੋਇਆ ਸੀਗਾ।
ਜੀ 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 ਜੀ
ਉਹਦੀ ਮੈਂ ਯਾਦ ਵਿੱਚ ਹੀ ਕਾਫੀ ਸਾਰੀਆਂ ਕਵਿਤਾਵਾਂ ਲਿਖੀਆਂ ਹੋਈਆਂ, ਬੜੀ ਸੈਡ।
ਜੀ ਜੀ। ਔਰ ਸੋਸ਼ਲ ਮੀਡੀਆ ਤੇ ਵੀ ਤੁਸੀਂ ਕਾਫੀ ਐਕਟਿਵ ਰਹਿੰਦੇ ਹੋ, ਮੈਂ ਦੇਖਦਾ ਰਹਿੰਦਾ ਹਨਾ, ਫੇਸਬੁੱਕ, ਇੰਸਟਾਗ੍ਰਾਮ ਔਰ ਟਿਕਟੋਕ ਤੇ ਕਾਫੀ ਤੁਸੀਂ ਐਕਟਿਵ ਰਹਿੰਦੇ ਹੋ।
ਜੀ ਜੀ। ਟਿਕਟੋਕ 'ਤੇ, ਹਾਂਜੀ, ਟਿਕਟੋਕ 'ਤੇ ਬਹੁਤ ਫੇਮਸ ਆ ਬਾਬੇ ਦੀ ਕਿਰਪਾ ਨਾਲ, ਬਹੁਤ ਵਧੀਆ।
ਮਹਾਰਾਜ ਇਸੇ ਤਰ੍ਹਾਂ, ਕਿਉਂਕਿ ਤੁਹਾਡੀ ਐਨਰਜੀ ਦੇਖ ਕੇ ਨਾ ਬੜਾ ਆਨੰਦ ਜਿਹਾ ਆਇਆ ਕਿ ਅੱਜ ਵੀ ਮਤਲਬ
ਜੀ
ਕਾਫੀ ਟਾਈਮ ਤੋਂ ਤੁਸੀਂ ਲਿਖਣਾ ਸ਼ੁਰੂ ਕੀਤਾ, 90 ਸਾਲ ਦੀ ਤੁਸੀਂ ਗੱਲ ਕਰ।
ਮੈਂ ਹਾਂਜੀ, ਮੇਰਾ ਆਪਣਾ ਵੀ ਪਲਾਨ ਹੈ, ਇੱਕ ਦੋ ਗੀਤ ਮੈਂ ਆਪਣੇ ਵਾਸਤੇ ਰੱਖੇ ਹੋਏ ਆ, ਬੜੀ ਦੇਰ ਦੇ ਲਿਖ ਕੇ ਰੱਖੇ ਭਾਜੀ, ਮੈਂ ਆਪਣੇ ਵਾਸਤੇ ਰੱਖੇ ਵੀ ਕਿਸੇ ਟਾਈਮ ਮੌਕਾ ਮਿਲਿਆ ਤੇ ਮੈਂ ਆਪ ਹੀ ਗਾਉਣੇ ਨੇ।
ਵਾਹ ਜੀ ਵਾਹ। ਮੈਂ ਉਧਰ ਹੀ ਆ ਰਿਹਾ ਸੀਗਾ ਪੰਮੀ ਜੀ।
ਉਹਦੇ ਵਿੱਚੋਂ ਮੈਂ ਤੁਹਾਡੇ ਲਈ ਦੋ ਲਾਈਨਾਂ ਜ਼ਿਕਰ ਵੀ ਕਰ ਦਿੰਦਾ।
ਹਾਂਜੀ ਹਾਂਜੀ, ਮੈਂ ਉਧਰ ਹੀ ਆ ਰਿਹਾ ਸੀਗਾ ਕਿ ਗੀਤਕਾਰੀ ਤੋਂ ਇਲਾਵਾ ਤੁਹਾਡੇ ਵਿੱਚੋਂ ਗਾਇਕੀ ਦਾ ਮੈਨੂੰ ਲੱਭਿਆ, ਤੁਹਾਡੇ ਵਿੱਚੋਂ ਕੀੜਾ ਜਿਹਨੂੰ ਕਹਿ ਸਕਦੇ ਹਾਂ।
ਹਾਂਜੀ, ਮੈਂ ਤੁਹਾਨੂੰ ਜੀ ਹਾਂ, ਮੈਂ ਤੁਹਾਨੂੰ ਦੋ ਲਾਈਨਾਂ ਸੁਣਾਉਂਦਾ। ਜੇ ਤੂੰ ਆਪ ਨਹੀਂ ਆਉਣਾ ਤੇ ਸੁਨੇਹਾ ਕੋਈ ਘੱਲ, ਬਿਨਾਂ ਤੇਰੇ ਸਾਡੇ ਸੀਨੇ ਉੱਤੇ ਵਰਦੇ ਨੇ ਸੱਲ।
ਹੂੰ। ਜੀ।
ਭੁੱਲ ਮਿੱਤਰਾਂ ਨੂੰ ਜਾਣਾ ਵੱਡੇ ਪਾਪ ਵਰਗਾ ਹੈ, ਤੇਰਾ ਲਾਰਾ ਹੀ ਪਟੋਲਿਆ।
ਹੂੰ। ਹੂੰ।
ਮਿੱਤਰਾਂ ਨੂੰ ਨਿੱਤ ਦੇ ਮਿਲਾਪ ਵਰਗਾ ਹੈ, ਤੇਰਾ ਲਾਰਾ ਹੀ ਪਟੋਲਿਆ।
ਵਾਹ ਵਾਹ ਵਾਹ।
ਜਦੋਂ ਤੁਰੇ ਵਲ ਖਾ ਕੇ ਸਾਨੂੰ ਚੜ੍ਹਦੀ ਏ ਲੋਰ, ਤੈਨੂੰ ਵੇਖ ਖੁਸ਼ ਹੋਵਾਂ ਜਿਵੇਂ ਚੰਨ ਨੂੰ ਚਕੋਰ।
ਹੂੰ। ਵਾਹ
ਬਿਨਾਂ ਵੇਖਿਆ ਸਰੀਰ ਹਾਏ, ਵੇਖਿਆ ਸਰੀਰ ਲੱਗੇ ਤਾਪ ਵਰਗਾ ਹੈ, ਤੇਰਾ ਲਾਰਾ ਹੀ ਪਟੋਲਿਆ। ਮਿੱਤਰਾਂ ਨੂੰ ਨਿੱਤ ਦੇ ਮਿਲਾਪ ਵਰਗਾ ਹੈ, ਤੇਰਾ ਲਾਰਾ ਹੀ ਪਟੋਲਿਆ।
ਵਾਹ ਜੀ ਵਾਹ, ਬਹੁਤ ਹੀ ਖੂਬਸੂਰਤ ਜੀ, ਕੀ ਬਾਤ ਹੈ। ਅੱਛਾ, ਹੁਣ ਗਾਇਕੀ ਦੇ ਵਿੱਚ ਫਿਰ ਹੁਣ ਨਿੱਤਰ ਰਹੇ ਹੋ
ਇਹ ਗੀਤ ਮੈਂ ਆਪ ਰਿਕਾਰਡ ਕਰਾਉਣਾ, ਮੈਂ ਆਪਣੇ ਵਾਸਤੇ ਰੱਖਿਆ ਭਾਜੀ, ਹੋਰ ਵੀ ਹੈਗੇ ਨੇ ਆਪਣੇ।
ਤੇ ਕਦੋਂ ਕਿਵੇਂ ਪਲੈਨਿੰਗ ਚੱਲ ਰਹੀ, ਕਦੋਂ ਕੁ ਰਿਕਾਰਡਿੰਗ ਫਿਰ ਕਦੋਂ ਕੁ ਸੁਣਨ ਨੂੰ?
ਜੇ ਮੈਂ ਹੁਣ ਇੰਡੀਆ ਜਾਊਂਗਾ ਤੇ ਐਕੀ ਜਦ ਮੈਂ ਗਿਆ ਸੀ ਤਾਂ ਇਹ ਵਾਈਫ ਦੀ ਮੈਂ ਹੁਣ ਬਾਰ-ਬਾਰ ਜ਼ਿਕਰ ਕਰਨਾ ਪੈਂਦਾ, ਉਹਦਾ ਕਰਕੇ ਕੁਛ ਨਹੀਂ ਹੋ ਸਕਿਆ।
ਅੱਛਾ ਜੀ। ਕੁਝ ਨਹੀਂ ਹੋ ਸਕਿਆ, ਹਾਂ ਬਿਲਕੁਲ।
ਹਾਂ, ਬੜਾ ਕੁਛ ਸਮਾਂ ਇੱਦਾਂ ਦਾ ਚੱਲਦਾ ਸੀਗਾ, ਕੁਛ ਨਹੀਂ ਸੋਚ ਸਕਿਆ, ਨਹੀਂ ਤਾਂ ਮੈਂ ਗਾ ਕੇ ਆਉਣਾ ਸੀਗਾ। ਹਾਂ ਹਾਂਜੀ,
ਅੱਛਾ, ਹੁਣ ਮਤਲਬ ਆਉਣ ਵਾਲੇ ਦਿਨਾਂ 'ਚ ਤੁਹਾਡੇ ਜਿਹੜੇ ਤੁਸੀਂ ਦੋ ਤਿੰਨ ਗੀਤ ਆਪਣੇ ਸੁਣਨ ਨੂੰ ਮਿਲਣ।
ਆਉਣਗੇ ਆਉਣਗੇ ਭਾਜੀ, ਕਾਫੀ ਸਾਰੇ ਆਉਣਗੇ। ਹਾਂ, ਇੱਕ ਮੁੰਡਾ ਮੇਰੇ ਕੋਲ ਇੱਥੇ ਮਲੇਸ਼ੀਆ 'ਚ ਹੈ, ਉਹ ਵੀ ਮੈਨੂੰ ਫੇਸਬੁੱਕ ਰਾਹੀਂ ਮਿਲਿਆ, ਉਹਨੇ ਮੈਨੂੰ ਦੇਖ ਲਿਆ, ਮੇਰੇ ਗੀਤ ਗੂਤ ਪੜ੍ਹ ਲਏ ਫੇਸਬੁੱਕ 'ਚੋਂ, ਉਹਨੇ ਫਿਰ ਮੇਰੇ ਨਾਲ ਮੈਸੇਂਜਰ 'ਤੇ ਰਾਸਤਾ ਕਾਇਮ ਕੀਤਾ।
ਜੀ। ਜੀ। ਜੀ।
ਕਹਿੰਦਾ ਵੀ ਭਾਜੀ ਮਿਲਦੇ ਆ, ਫਿਰ ਮੈਂ ਮਿਲ ਕੇ ਗਿਆ। ਉਹਦੀ ਮੁੰਡੇ ਦੀ ਆਵਾਜ਼ ਬਹੁਤ ਸ਼ਾਨਦਾਰ, ਰਾਜਾ ਸਿੱਧੂ, ਉਹਦੇ ਗੀਤ ਆਏ ਹੋਏ ਆ, YouTube 'ਤੇ ਹੈਗੇ ਆ।
ਵਾਹ। ਜੀ ਜੀ।
ਭਾਜੀ ਦੁਰਗਾ ਰੰਗੀਲਾ ਵਰਗੀ ਆਵਾਜ਼, ਉਹਦਾ ਹੀ ਸ਼ਾਗਿਰਦ ਆ ਦੁਰਗਾ ਰੰਗੀਲਾ ਭਾਜੀ ਦਾ।
ਵਾਹ ਵਾਹ, ਕੀ ਬਾਤ
ਤੇ ਮੈਂ ਕਹਿੰਦਾ, ਮੈਂ ਕਿਹਾ ਵੀ ਤੇਰੇ ਮੈਂ ਗੀਤ ਦੋ ਰਿਕਾਰਡ ਕਰਾਉਣੇ ਆ।
ਜੀ।
ਹਾਂਜੀ, ਅੱਜ ਸੋਚ ਕੇ ਬੈਠੇ ਆ।
ਅੱਛਾ, ਉਹਨਾਂ ਦੀ ਆਵਾਜ਼ 'ਚ ਤੁਹਾਡੇ ਗਾਣੇ ਰਿਕਾਰਡ ਹੋਣਗੇ।
ਹਾਂਜੀ, ਮੇਰੇ ਗੀਤ। ਹਾਂਜੀ,
ਹੋਰ ਕੋਈ ਕੀ ਕੀ ਆਪਣੀਆਂ ਫਿਊਚਰ ਪਲੈਨਿੰਗਸ ਜਿਹੜੀਆਂ
ਫਿਊਚਰ ਪਲਾਨਿੰਗ ਕਾਫੀ ਆ, ਕਾਫੀ ਸਾਰੇ ਪ੍ਰੋਜੈਕਟ ਆਉਣਗੇ ਹੌਲੀ ਹੌਲੀ, ਜਿੱਦਾਂ ਹੁਣ ਚੰਨੀ ਭਾਜੀ ਆ, ਰਿਕਨੂਰ ਜੀ ਹੈ, ਤੇ ਉਧਰ ਸਿੰਦਰ ਲਾਡੀ ਭਾਜੀ ਚਲੋ ਹੁਣ ਬਾਹਰ ਚਲੇ ਗਏ ਆ, ਉਹਨਾਂ ਨਾਲ ਵੀ ਆਪਣਾ ਬਹੁਤ ਪਿਆਰ ਆ, ਲਾਡੀ ਭਾਜੀ ਨਾਲ, ਸਿੰਦਰ ਲਾਡੀ ਭਾਜੀ ਨਾਲ ਵੀ ਬਹੁਤ ਪਿਆਰ ਆਪਣਾ, ਬਾਬੇ ਦੀ ਕਿਰਪਾ ਨਾਲ ਆਉਣਾ ਜਾਣਾ।
ਆਉਣ ਵਾਲੇ ਦਿਨਾਂ? ਜੀ ਜੀ। ਜੀ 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 ਜੀ। ਮਤਲਬ ਹੁਣ ਕਾਫੀ ਬਿਜ਼ੀ ਆਉਣ ਵਾਲੇ ਦਿਨਾਂ 'ਚ ਕਹਿ ਸਕਦੇ ਹਾਂ ਕਿ ਤੁਸੀਂ ਇਸ ਲਾਈਨ 'ਚ ਹੁਣ ਗੀਤਕਾਰੀ 'ਚ ਵੀ ਤੇ ਗਾਇਕੀ 'ਚ।
ਜੀ ਬਿਲਕੁਲ ਬਿਲਕੁਲ, ਹਾਂਜੀ ਹਾਂ, ਗੀਤਕਾਰੀ 'ਚ ਵੀ ਤੇ ਗਾਇਕੀ 'ਚ ਤਾਂ ਆਪਾਂ ਗੀਤ ਇੱਕ ਦੋ ਲਿਆਉਣੇ ਆ ਆਪਣੇ, ਉਹ ਆਪਣਾ ਸ਼ੌਕ ਆ।
ਇੱਕ ਦੋ, ਕਿਆ ਬਾਤ ਹੈ ਜੀ, ਕਿਆ।
ਹਾਂਜੀ, ਬਾਕੀ ਆਪਾਂ ਟਿਕਟੋਕ 'ਤੇ ਵੀ ਆਪਣਾ ਸ਼ੌਕ ਆ, ਉਹ ਵੀ ਪੂਰਾ ਕਰ ਲਈਦਾ, ਕਦੀ ਕਦੀ ਕੋਈ ਗੀਤ ਗਾ ਕੇ ਵੀ ਕਰ ਲਈਦਾ, ਕਦੀ ਕਦੀ ਰਫੀ ਸਾਹਿਬ ਦੇ ਗੀਤਾਂ 'ਤੇ ਐਕਟ ਕਰ ਲਈਦਾ, ਬਸ ਆਪਣਾ ਜਿਹੜਾ ਕੀੜਾ ਕੱਢ ਲਈਦਾ।
ਠੀਕ ਹੈ ਜੀ। ਕੱਢ ਲਈਦਾ।
ਬਹੁਤ ਵਧੀਆ ਜੀ।
ਗਾਇਕੀ ਵਾਲਾ। ਹਾਂਜੀ।
ਸੋ ਦਰਸ਼ਕੋ, ਇਹ ਸਨ ਸਾਡੇ ਨਾਲ ਪ੍ਰਸਿੱਧ ਗੀਤਕਾਰ pammi Dhogrhi Wala ਜੀ। ਔਰ ਭਾਜੀ, ਅੱਜ ਤੁਹਾਨੂੰ ਤੁਹਾਡੇ ਦੇਸ਼ ਵਿੱਚ ਆ ਕੇ, ਤੁਹਾਡੇ ਸ਼ਹਿਰ 'ਚ ਆ ਕੇ ਔਰ ਖਾਸ ਕਰ ਤੁਹਾਡੇ ਘਰ ਦੇ ਵਿੱਚ ਤੁਹਾਡੀ ਬੁਟੀਕ ਤੇ ਆ ਕੇ ਸਾਨੂੰ ਬਹੁਤ ਖੁਸ਼ੀ ਹੋਈ ਮੇਰੇ ਵੱਲੋਂ ਔਰ ਮੇਰੇ ਨਾਲ ਸਾਡੇ ਵੀਡੀਓ ਡਾਇਰੈਕਟਰ ਸਾਹਿਬ ਅੱਜ ਖੁਰਾਣਾ ਸਾਹਿਬ ਵੀ ਆਏ ਨੇ ਤੇ ਸਾਡੀ ਸਾਰੀ ਟੀਮ ਸਾਰੇ ਵੱਲੋਂ ਤੁਹਾਡਾ ਸਾਡੇ ਪ੍ਰੋਗਰਾਮ ਵਾਸਤੇ ਟਾਈਮ ਕੱਢਣ ਲਈ ਅਸੀਂ ਬਹੁਤ ਬਹੁਤ ਧੰਨਵਾਦ।
ਤੁਹਾਡਾ ਧੰਨਵਾਦ ਜੀ, ਤੁਸੀਂ ਇੰਨੀ ਦੂਰ ਤੱਕ ਸਾਡੇ ਤੱਕ ਚੱਲ ਕੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਦਿਲੋਂ ਸਤਿਕਾਰ, ਤੁਸੀਂ ਇੰਨੀ ਦੂਰ ਸਾਡੇ ਕੋਲ ਚੱਲ ਕੇ ਆਏ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।